ਜਾਣ ਵਾਲਾ ਚਲਿਆ ਗਿਆ ਸੀ, ਇਹੀ ਸੋਚ ਕੇ GURMIT ਨੇ ਤੇ ਸਾਰਿਆਂ ਨੇ ਸਾਨੂੰ ਇੱਥੇ ਸਲਾਹ ਦਿੱਤੀ ਵੀ ਹੁਣ ਕੀ ਫਾਇਦਾ GURMIT ਤੇਰਾ ਇਕੱਲੇ ਦਾ ਜਾਣ ਦਾ, ਘਰ ਵਾਲੀ ਤੂੰ ਕਿੱਥੇ ਛੱਡ ਕੇ ਜਾਏਂਗਾ ਜਾਂ ਕੀ ਕਰੇਂਗਾ, ਉਹ ਖੁਦ ਡਿਪਰੈਸ਼ਨ 'ਚ ਆ, ਖੁਦ ਬਿਮਾਰ ਆ। ਫਿਰ ਹੌਲੀ ਹੌਲੀ ਹੁੰਦੇ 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 ਕੁਛ ਕੁ ਮਹੀਨੇ ਬੀਤੇ ਤੇ ਕੁਛ ਮਹੀਨੇ ਮਤਲਬ ਜੂਨ 'ਚ ਹੀ ਡੈਥ ਹੋਈ ਸੀਗੀ ਹੈ ਨਾ, ਤੇ 2021 'ਚ, ਤੇ 2022 ਦੇ ਵਿੱਚ ਮਤਲਬ ਫਿਰ ਮੈਨੂੰ GURMIT ਪਹਿਲਾਂ ਭੇਜਦੇ ਹੈਗੇ, ਜਦੋਂ ਮੇਰਾ ਪਰਮਿਟ ਲੱਗ ਕੇ ਆ ਗਿਆ, ਸਾਰਾ ਕੁਛ ਹੋ ਗਿਆ, ਸਭ ਤੋਂ ਪਹਿਲਾਂ ਮੇਰਾ ਆਇਆ। GURMIT ਕਹਿੰਦੇ ਇੱਕ ਕੰਮ ਕਰ KAMAL, ਤੂੰ ਜਾ ਪਹਿਲਾਂ ਇੱਕ ਵਾਰ ਮੇਰੇ ਕਹਿਣ 'ਤੇ। ਹਾਲਾਂਕਿ ਅਸੀਂ ਕਦੇ ਅਲੱਗ ਨਹੀਂ ਹੋਏ ਸੀ, ਮੈਨੂੰ ਇਕੱਲੀ ਨੂੰ ਭੇਜਤਾ। ਮੈਂ ਗਈ, ਸਿਰਫ ਮੈਂ ਗਈ ਹਾਂ ਮੈਨੂੰ ਲੱਗਦਾ 8-9 ਦਿਨਾਂ ਲਈ ਹੈ ਨਾ, ਤੁਸੀਂ ਮੈਨੂੰ ਭੇਜਿਆ ਸੀ। ਮੈਂ ਗਈ, ਇਹ ਕਹਿੰਦੇ ਸਾਰਿਆਂ ਨੂੰ ਪੈਸੇ ਦੇ ਕੇ ਆਉਣੇ ਆ, ਤਿੰਨਾਂ ਭੈਣਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਵੀ ਤੂੰ ਦੇ ਕੇ ਆਉਣੇ ਆ, ਮਿਲ ਕੇ ਆਉਣਾ ਉਹਨਾਂ ਨੂੰ, ਘਰੇ ਜਾ ਕੇ ਆਉਣਾ। ਸਭ ਤੋਂ ਪਹਿਲਾਂ ਮੈਂ ਘਰੇ ਗਈ, ਚਲੋ ਵੀ ਹੈ ਨਾ ਇੱਦਾਂ ਮੈਨੂੰ ਐਂ ਵੀ ਜਦੋਂ ਮੈਂ ਘਰੇ ਗਈ ਹਾਂ ਪਹਿਲੇ ਦਿਨ, ਉਹ ਮੇਰੀ ਵੀਡੀਓ ਅੱਜ ਵੀ ਬਣੀ ਹੋਈ ਹੈ, ਮੇਰੇ ਆਈਪੈਡ 'ਚ ਪਈ ਹੈ। ਕੋਈ ਘਰ ਕੋਈ ਵੱਡਾ ਨਹੀਂ, ਇੱਕ ਕਮਰਾ ਵਾ, ਇੱਕ ਰਸੋਈ ਆ ਬਸ, ਕੋਈ ਵਿਹੜਾ ਨਹੀਂ, ਕੁਛ ਨਹੀਂ, ਕੋਈ ਦਰਵਾਜ਼ਾ ਨਹੀਂ, ਘਰਾਂ 'ਚ ਘਰ ਆ, ਕੋਈ ਉਹ ਨਹੀਂ ਹੈਗਾ, ਠੀਕ ਆ। ਸਾਰਾ ਕੁਛ ਐਂ ਢਕਿਆ ਢਕਿਆ ਪਿਆ ਸੀ ਅਤੇ ਬਹੁਤ ਉੱਜੜਿਆ ਉੱਜੜਿਆ ਜਿਹਾ ਫੀਲ ਹੋ ਰਿਹਾ ਸੀ, ਗੰਦਾ ਗੰਦਾ ਬਹੁਤ ਜ਼ਿਆਦਾ। ਅਤੇ ਮੈਂ ਹਾਲੇ ਸੋਚਦੀ, ਮੈਂ ਕਿਹਾ ਜਦੋਂ ਚਾਚਾ ਰਹਿੰਦਾ ਵਾ, ਕੁੜੀਆਂ ਵੀ ਆਉਂਦੀਆਂ ਜਾਂਦੀਆਂ ਨੇ, ਫਿਰ ਵੀ ਘਰ ਇੰਨਾ ਕਿਵੇਂ ਹੋ ਸਕਦਾ ਵੀ ਉੱਜੜਿਆਂ ਵਾਲੀ ਫੀਲਿੰਗ ਆ ਰਹੀ ਆ ਨਾ, ਵੀ ਇੱਦਾਂ ਕਿਉਂ ਹੈ ਨਾ, ਵੀ ਜਿਉਂਦੇ ਭਰਾ ਜਿਉਂਦਾ ਬੈਠਾ, ਉਹ ਘਰ ਤੋਂ ਉਦੋਂ ਉੱਜੜਦੇ ਹੁੰਦੇ ਨਾ ਜਦੋਂ ਭਰਾ, ਜਦੋਂ ਕਹਿੰਦੇ ਹੁੰਦੇ ਆ, ਮੈਥੋਂ ਹੁਣ ਕਹਿਣਗੇ ਇੱਦਾਂ ਸਿੱਧੀ ਜਿਹੀ ਗੱਲ, ਜਦੋਂ ਭਰਾ ਮਰ ਜਾਂਦੇ ਆ ਉਦੋਂ ਹੀ ਕਹਿੰਦੇ ਹੁੰਦੇ ਵੀ ਘਰ ਉੱਜੜ ਗਿਆ। ਮਾਂ ਗਈ ਹੈ, ਤੁਹਾਡਾ ਘਰ ਭਰਾ ਤਾਂ ਇੱਥੇ ਹੀ ਆ, ਵਿਆਹ ਹੋਇਆ, ਕੱਲ੍ਹ ਉਹਦੇ ਬੱਚੇ ਫੈਮਿਲੀ ਆਉਣੀ ਆ, ਪਰਿਵਾਰ ਵਧੂਗਾ ਅਤੇ ਤੁਹਾਡਾ ਘਰ ਤਾਂ ਵੈਸੇ ਹੀ ਵਸਦਾ ਹੋ ਜਾਣਾ ਵਾ, ਹੈ ਨਾ। ਚਲੋ ਜੀ, ਇਹਨਾਂ ਨੇ ਕੀ ਕੀਤਾ, ਉੱਥੇ ਜਦੋਂ ਮੈਂ ਗਈ ਹਾਂ, ਮੇਰੇ ਨਾਲ ਮਿਲੀਆਂ ਗਿਲੀਆਂ, ਠੀਕ ਆ, ਓਕੇ ਰਹੀਆਂ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ। ਬਸ ਚਾਚਾ ਜਿਹੜਾ ਉਹ ਸੀਗਾ ਨਕਲੀ ਡੈਡੀ, ਉਹਨੇ ਗੇਟ ਗੂਟ ਖੋਲ੍ਹਿਆ, ਸਾਰਾ ਕੁਛ ਉਵੇਂ ਨੋਰਮਲ ਸੀ। ਚਲੋ ਮੈਂ ਵਾਪਸ ਆ ਗਈ। ਫਿਰ ਮੈਂ ਇਕੱਲੀ ਇਕੱਲੀ ਨੂੰ ਗੱਡੀ ਕਰਾ ਕੇ ਸਪੈਸ਼ਲ, ਮੇਰੀ ਮੰਮੀ ਗਏ ਨਾਲ ਮੇਰੇ ਹੈਂ, ਅਤੇ ਫਿਰ ਅਸੀਂ ਤਿੰਨਾਂ ਨੂੰ ਮਿਲ ਕੇ ਆਏ। ਮੇਰੇ ਕੋਲ ਅੱਜ ਵੀ ਉਹ ਵੀਡੀਓ ਵੀ ਪਈਆਂ ਵਾ ਉੱਥੇ ਉਹਨਾਂ ਨਾਲ ਬਣਾਈਆਂ ਹੋਈਆਂ, ਉਹ ਵੈਸੇ ਨਹੀਂ ਖਿੱਚ ਲੈਂਦੇ ਹੁੰਦੇ, ਮੇਰੀਆਂ ਅੱਜ ਵੀ ਆਈਪੈਡ 'ਚ ਪਈਆਂ ਨੇ ਇਹਨਾਂ ਤਿੰਨਾਂ ਕੋਲ ਗਈਆਂ ਦੀਆਂ। ਫਿਰ ਉਹਨਾਂ ਨੂੰ ਜਿਵੇਂ ਜਿਵੇਂ GURMIT ਨੇ ਕਿਹਾ ਵੀ ਸੰਧਾਰੇ 'ਚ ਇੰਨੇ ਇੰਨੇ ਪੈਸੇ ਦੇਣੇ, ਮੈਂ ਉਹ ਦਿੱਤੇ ਸਾਰੇ। ਫਿਰ ਉਸ ਤੋਂ ਬਾਅਦ ਮੈਂ 9-10 ਕੁ ਦਿਨ ਰਹਿ ਕੇ ਮੈਂ ਵਾਪਸ ਆ ਗਈ। ਅਤੇ ਫਿਰ ਇਹ ਗੱਲ ਕਰਨ ਲੱਗ ਗਈ ਥੋੜ੍ਹੀ ਥੋੜ੍ਹੀ GURMIT ਉਹਨਾਂ ਨਾਲ ਹੈ ਨਾ, ਗੱਲ ਹੋਣ ਲੱਗ ਗਈ, ਗੱਲ ਹੋਣ ਲੱਗ ਗਈ। ਅਤੇ ਵਾਪਸ ਜਦੋਂ ਫਿਰ ਇਹਨਾਂ ਦੀ ਜਿਹੜੀ ਵੱਡੀ ਭੈਣ ਸੀ, ਉਹਨਾਂ ਦੀ ਕੁੜੀ ਦਾ ਵਿਆਹ ਸੀ ਨਾ, ਕੁੜੀ ਦਾ, ਉਹਨਾਂ ਦਾ ਫੋਨ ਆਇਆ GURMIT ਨੂੰ। ਮਹੀਨੇ 10 ਕੁ ਮਹੀਨਿਆਂ ਦਾ ਗੈਪ ਹੋਊਗਾ ਮੈਨੂੰ ਲੱਗਦਾ ਸ਼ਾਇਦ, ਮੈਂ ਜਿੰਨਾ ਕੁ ਮੈਂ ਦੇਖਿਆ ਸੀਗਾ, ਠੀਕ ਆ। ਅਤੇ ਵਿਆਹ ਧਰਤਾ ਕੁੜੀ ਦਾ ਅਤੇ ਕਾਲ ਆਈ ਗਰਮ ਵੀ ਕਿਤੇ ਵੀ ਹੁਣ ਨਾਨਕੀ ਛੱਕ ਤੈਨੂੰ ਦੇਣੀ ਪੈਣੀ, ਮੰਮੀ ਹੈ ਨਹੀਂ ਗੀ ਇੱਦਾਂ ਤਾਂ ਕਰਕੇ। ਕਹਿੰਦੇ ਲੈ ਮੈਂ ਦਊਂ ਨਾਨਕੀ ਛੱਕ, ਕੋਈ ਚੱਕਰ ਨਹੀਂ। ਅਤੇ ਇਹਨਾਂ ਨੇ ਉਹ ਉਸ ਟਾਈਮ ਇਹ ਕਹਿੰਦੇ ਵੀ ਮੈਂ ਜਿੰਨਾ ਕਰ ਸਕਦਾ, ਇਹਨਾਂ ਨੇ 10,000 ਰੁਪਇਆ ਦੇ ਦਿੱਤਾ ਨਾਨਕੀ ਛੱਕ ਦਾ, ਵੀ ਮੈਂ ਇੱਧਰ ਮੇਰਾ ਵੀ ਹੈ ਨਹੀਂ ਗਾ, ਕੋਈ ਗੱਲ ਨਹੀਂ, 10,000 ਰੁਪਇਆ ਇਹਨਾਂ ਨੇ ਪਾਤਾ ਉੱਦਾਂ ਹੀ ਤੁੱਕੇ ਨਾ। ਵੈਸੇ ਚਲੋ ਮੰਨ ਸਕਦੇ ਵੀ 10,000 ਘੱਟ ਹੋਊਗਾ ਜਾਂ ਕੁਛ ਵੀ ਲਗਾ ਲਓ, ਬਟ ਹਲੇ ਲੋਕਡਾਊਨ ਖੁੱਲ੍ਹੇ ਹੀ ਸੀ, ਹਾਲਾਤ ਹਲੇ ਥੋੜ੍ਹੀ ਹੌਲੀ ਚੇਂਜ ਹੋਏ ਸੀ, ਮੈਂ ਠੀਕ ਹੋ ਰਹੀ ਸੀਗੀ, ਸਭ ਕੁਛ ਹੌਲੀ ਹੌਲੀ ਟਰੈਕ 'ਤੇ ਹੀ ਆਉਂਦੀਆਂ ਨੇ ਨਾ ਚੀਜ਼ਾਂ। ਚਲੋ ਇਹਨਾਂ ਨੇ ਉਹ 10,000 ਰੁਪਏ ਪਾਤਾ, ਕੰਮ ਥੋੜ੍ਹਾ ਘੱਟ ਚੱਲ ਰਿਹਾ ਸੀ ਇਸ ਕਰਕੇ 10,000 ਰੁਪਏ ਪਾਤਾ, ਸਾਰਾ ਕੁਝ ਠੀਕ ਆ, ਨੋਰਮਲ ਆ। ਉਸ ਤੋਂ ਬਾਅਦ ਦੇਖੋ ਕੀ ਹੋਇਆ, 2022 ਦੇ ਵਿੱਚ ਉਹੀ ਸਾਲ 'ਚ GURMIT ਦਾ ਵੀਜ਼ਾ ਰੀਨਿਊ ਹੋ ਕੇ ਆਇਆ ਅਤੇ GURMIT ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਮੈਂ ਆਪਦੇ ਘਰ ਜਾਊਂਗਾ, ਮੈਂ ਉੱਥੇ ਜਾਣਾ। ਅਸੀਂ ਗਏ 2022 ਦੇ ਵਿੱਚ, ਸਾਡੇ ਜਾਂਦਿਆਂ ਨੂੰ ਲੋਕ ਲੱਗਿਆ ਹੋਇਆ, ਉਹਨੇ ਖੋਲ੍ਹਿਆ ਆ ਕੇ। ਕਾਫੀ ਟਾਈਮ ਅਸੀਂ ਵੇਟ ਕੀਤੀ ਨਾਲ ਦੇ ਇਹਨਾਂ ਦੇ ਘਰਾਂ ਦੇ ਘਰ, ਉਹ ਯਾਨੀ ਘਰ ਹੀ ਨੇਗੇ ਇਹਨਾਂ ਦੇ, ਠੀਕ ਹੈ ਨਾ, ਸਕਿਆਂ ਦੀ। ਐਂ ਵੇਟ ਕੀਤੀ, ਬੈਠੇ ਰਹੇ। ਮੇਰਾ ਭਰਾ ਤੇ ਮੇਰੀ ਭਰਜਾਈ ਨਾਲ ਗਏ ਸੀ। ਗੇਟ ਖੋਲ੍ਹਿਆ ਤੇ ਜਦੋਂ ਅਸੀਂ ਉੱਥੇ ਦੇਖਿਆ ਤਾਂ ਉੱਥੇ GURMIT ਪੌੜੀਆਂ ਦੇ ਵਿੱਚ ਬਿੱਲੀਆਂ ਦਾ ਲੈਟਰੀਨਾਂ ਕੀਤੀਆਂ ਹੋਈਆਂ, ਅੰਦਰੋਂ ਬਿੱਲੀ ਨਿਕਲੀ। GURMIT, ਉਹ ਦੱਸੋ ਇੰਨਾ ਭਿਆਨਕ ਸੀਗਾ ਉਹ ਕਮਰੇ ਦਾ ਸੀਨ, ਉਹ GURMIT ਦੱਸਣਗੇ ਜਦੋਂ ਇਹਨਾਂ ਨੇ।
ਉਹੀ ਉਜਾੜਤਾ ਸੀ ਘਰ ਇਹਨਾਂ ਨੇ, ਹੋਰ ਤਾਂ ਕੀ ਹੈ।
ਹਾਏ ਹਾਏ,
ਕਾਲੀਆਂ ਬਿੱਲੀਆਂ ਰਹਿੰਦੀਆਂ ਸੀਗੀਆਂ ਜਦੋਂ ਮੈਂ ਉਦੋਂ ਗਿਆ।
ਹੂੰ ਹੂੰ
ਦੋ ਦੋ ਬਿੱਲੀਆਂ ਇਕੱਠੀਆਂ ਕਾਲੀਆਂ ਅੰਦਰੋਂ ਅੰਦਰ ਰਹਿਣ, ਉਹ ਆਇਆ ਕਰਨ ਸ਼ਾਮ ਤੱਕ ਵੀ ਅੰਦਰ ਹੀ ਜਾਣ ਹੀ ਨਾ ਅੰਦਰੋਂ।
ਇੱਕਦਮ। ਤੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਕੁੜੀਆਂ ਕਹਿੰਦੀਆਂ ਊਂ ਅਸੀਂ ਆਉਂਦੀਆਂ ਜਾਂਦੀਆਂ ਵਾ, ਨਾ ਉੱਥੇ ਫਰਿੱਜ, ਨਾ ਉੱਥੇ ਜਿਹੜੇ ਗੈਸ, ਨਾ ਜਿਹੜਾ ਟੰਗਣ ਵਾਲਾ ਹੁੰਦਾ, ਕੀ ਕਹਿੰਦੇ ਹੁੰਦੇ ਆ,
ਹਾਂ, ਸਾਰਾ ਕੁਝ, ਹਾਂ। ਨਾ ਤਾਂ ਦੇਖੋ ਭਾਂਡੇ ਰੱਖਣ ਵਾਲਾ ਸੀ, ਨਾ ਆਟੇ ਵਾਲੀ ਢੋਲੀ ਸੀ, ਨਾ ਗੈਸ, ਉਹ ਪੇਟੀ ਖਾਲੀ ਸੀਗੀ, ਕੁਝ ਨਹੀਂ ਸੀ।
ਕੁਛ ਵੀ ਨੀ ਕੁੜੀਆਂ ਨੇ ਛੱਡਿਆ। ਤੈਨੂੰ ਗੱਲ ਦੱਸਦੀ ਆ, ਜਿਹੜੀ ਉਹ ਪੇਟੀ ਸੀ ਨਾ, ਇੱਕ ਲੱਕੜ ਦੀ ਪੇਟੀ ਇਹਨਾਂ ਦੇ ਘਰ 'ਚ, ਲੱਕੜ ਦੀ ਪੇਟੀ ਟੁੱਟੀ ਹੋਈ ਪੂਰੀ। ਮੇਰੇ ਕੋਲ ਵੀਡੀਓ ਪਈ ਹੈ, ਮੈਂ ਤੈਨੂੰ ਜੇ ਤੁਸੀਂ ਕਹੋ ਨਾ ਮੈਂ ਸਾਰਾ ਕੱਲੀ ਕੱਲੀ ਚੀਜ਼ ਤੇ ਲਾ ਕੇ ਦਿਖਾ ਦੂੰਗੀ ਇੱਦਾਂ ਨਾਲ ਨਾਲ। ਉਹ ਵੀਡੀਓ ਦੇ ਵਿੱਚ ਤੁਸੀਂ ਪੇਟੀ ਦੇਖਿਓ, ਹਾਏ ਗਲੀ ਪਈ, ਉਹਦੇ 'ਚ ਸਿਰਫ ਕੀ ਨਿਕਲੀ, ਇੱਕ ਰਜਾਈ ਤੇ ਇੱਕ ਦੋ ਚਾਦਰਾਂ, ਬਸ, ਕੋਈ ਉਹ 'ਚ ਕੁਛ ਵੀ ਨਹੀਂ ਸੀਗਾ। ਮੇਰੇ ਕੋਲ ਪ੍ਰੂਫ ਪਿਆ, ਇਹਨਾਂ ਦੀ ਭੈਣ ਉਹ ਕੱਢ ਰਹੀ ਆ ਐਂ ਕਰਕੇ ਸਮਾਨ ਤੇ ਹਾਏ ਹਾਏ ਸਾਡੇ ਐਂ ਮੂੰਹ ਢਕੇ ਹੋਏ ਨੇ, ਗਰਦ ਹੀ ਗਰਦ, ਗੰਦ ਹੀ ਗੰਦ। ਅਸੀਂ ਕਿਹਾ ਵੀ ਜੇ ਤੁਸੀਂ ਆਉਂਦੀਆਂ ਮਾਂ, ਸਾਰੀਆਂ ਆ ਰਹੀਆਂ ਮਾਂ, ਚਾਚਾ ਵੀ ਡੇਲੀ ਉੱਥੇ ਪੈਂਦਾ, ਤੁਸੀਂ ਨੇ ਘਰ ਦਾ ਬਣਿਆ ਕੀ ਪਿਆ, ਪੁੱਤ ਵੜਨ ਨੂੰ ਜੀ ਨਾ ਕਰੇ। ਮੰਮੀ ਤੋਂ ਪਹਿਲਾਂ ਤਾਂ ਸਾਰਾ ਕੁਝ ਠੀਕ ਸੀ ਵਿਆਹ ਨੂੰ ਆਪਣੇ, ਅਸੀਂ ਉੱਥੇ ਹੀ ਰਹੀ ਹਾਂ, ਮੈਂ ਵਿਆਹ ਨੂੰ ਉੱਥੇ, ਵਿਆਹ ਕੇ ਉੱਥੇ ਹੀ ਗਈ ਹਾਂ। ਬਟ ਹਾਏ ਹਾਏ ਫਿਰ ਭਾਈ ਇਹ ਭੈਣ, ਅਸੀਂ ਕਿਹਾ ਵੀ ਤੂੰ ਸਾਫ਼ ਕਰ ਵੀ ਸਾਡੇ ਨਾਲ ਕਰਾ ਹੈ ਨਾ। ਫਿਰ ਇਹਨਾਂ ਦੀ ਜਿਹੜੀ ਛੋਟੀ ਭੈਣ ਸੀਗੀ ਤੇ ਉਹਦਾ ਘਰ ਵਾਲਾ ਉੱਥੇ ਆਏ ਸੀ ਬੱਚੇ, ਉਹਨਾਂ ਨੂੰ ਸੱਦਿਆ, ਫਿਰ ਉਹ ਉਹਨਾਂ ਨੇ ਸਾਰਾ ਮਾੜਾ ਮੋਟਾ ਕਰਵਾਇਆ, ਚੱਲ ਸਾਫ਼ ਸਫਾਈ ਆ ਇੱਦਾਂ ਕਰਕੇ ਹੈ ਨਾ। ਅਤੇ ਬਹੁਤ ਬੁਰਾ ਹਾਲ ਸੀਗਾ, ਦੀ ਗੰਦ ਸੀ, ਖੜ੍ਹਨ ਨੂੰ ਨਹੀਂ ਜੀ ਕਰਦਾ, ਸਮੈਲ ਮਾਰ ਰਹੇ, ਜਦੋਂ ਧੁੱਪ ਨਹੀਂ ਨਿਕਲਦੀ ਇੱਕਦਮ ਤੇ ਛਾਂ ਹੁੰਦੀ ਉਦੋਂ ਕਿੰਨੀ ਸਮੈਲ ਗੰਦੀ ਮਾਰਦੇ, ਐਂ ਇੰਨਾ ਗੰਦ ਸੀ, ਰਹਿੰਦੇ ਹੋਇਆਂ ਦੇ ਵੀ ਇੰਨਾ ਗੰਦ ਸੀ, ਸਾਰਾ ਕੁਛ ਢੱਕਿਆ ਪਿਆ, ਕੁਛ ਨਹੀਂ ਸੀ ਉੱਥੇ ਹੈ ਨਾ, ਕੁਛ ਵੀ। ਅਤੇ ਚਲੋ ਇਹ ਹੋਇਆ ਹਵਾਇਆ ਇਹ ਚੀਜ਼ਾਂ ਹੈ ਨਾ, ਚੱਲ ਹੋਇਆ। ਅਤੇ ਇਹ ਤੋਂ ਬਾਅਦ GURMIT ਆਪਦਾ ਸਾਰਾ ਐਂ ਦੇਖਾਂ ਵੀ ਸੈੱਟ ਕਰਨ ਲੱਗ ਗਏ ਵੀ ਹੁਣ ਉੱਥੇ ਹੀ ਰਹਿਣਾ ਵਾ, ਵੀ ਮਹੀਨਾ ਖੰਡ ਜਿੰਨਾ ਵੀ ਅਸੀਂ ਰਹਿਣਾ ਵੀ ਉੱਥੇ ਹੀ ਰਵਾਂਗੇ ਇੱਦਾਂ ਕਰਕੇ। ਖਾਸ ਕਰਕੇ GURMIT ਉੱਥੇ ਹੀ ਰਹਿੰਦੇ, ਮੈਨੂੰ ਕਹਿੰਦੇ ਸੀ ਵੀ ਨਹੀਂ ਹਾਲੇ ਇੱਥੇ ਤੂੰ ਰਹਿ ਨਹੀਂ ਸਕਦੀ ਕਿਉਂਕਿ ਉੱਥੇ ਕੁਛ ਗੰਦਾ ਹੀ ਬਹੁਤ ਸੀਗਾ, ਨਹਾਉਣਾ ਧੋਣਾ ਕਿੰਨਾ ਔਖਾ ਹੁੰਦਾ ਇੱਕ ਲੇਡੀਜ਼ ਲਈ ਹੈ ਨਾ, ਵੀ ਉੱਥੇ ਨਹੀਂ ਸੀਗਾ ਸੈੱਟ। ਮੈਨੂੰ ਕਹਿੰਦੇ ਤੂੰ ਚਲੀ ਜਾਈਂ, ਮੈਂ ਰੁਕੂੰਗਾ। GURMIT ਰੁਕੇ ਅਤੇ ਮੈਨੂੰ ਇੱਕ ਦਿਨ ਉਹਨੇ ਕਾਲ ਆਈ, ਕਹਿੰਦੇ ਮੈਨੂੰ ਤਾਂ ਡਰ ਲੱਗੀ ਜਾਂਦਾ, ਮੈਨੂੰ ਤਾਂ ਉੱਥੇ ਘਰ 'ਚ ਨੀਂਦ ਨਹੀਂ ਆਉਂਦੀ ਹੈਗੀ। ਫਿਰ ਇਹ ਆਪਣੇ ਨਾਲ ਚਾਚੇ ਕੇ ਘਰ ਉੱਧਰ ਜਾ ਕੇ ਪਏ ਅਤੇ ਉਹਨਾਂ ਨੂੰ ਵੀ ਪਤਾ ਇਹ ਗੱਲ ਦਾ, ਅਤੇ ਕਹਿੰਦੇ ਮੈਨੂੰ ਆਉਂਦਾ ਭੈ ਜਿਹਾ, ਪਤਾ ਨਹੀਂ ਕਿਉਂ ਆਉਂਦਾ। ਮੈਂ ਕਿਹਾ ਤੁਹਾਨੂੰ ਤਾਂ ਆਉਂਦਾ ਮੰਮੀ ਨਹੀਂ ਹੋਣ ਕਰਕੇ ਉੱਦਾਂ। ਮੈਂ ਕਿਹਾ ਡਰ ਤਾਂ ਨਹੀਂ ਲੱਗਦਾ? ਕਹਿੰਦਾ ਨਹੀਂ ਡਰ ਨਹੀਂ ਲੱਗਦਾ, ਉੱਦਾਂ ਹੀ ਭੈ ਜਿਹਾ ਹੀ ਹੋਰ ਹੀ ਫੀਲ ਹੁੰਦਾ ਵੀ ਪਹਿਲਾਂ ਉਹ ਫੀਲ ਹੀ ਨਹੀਂ ਹੋ ਰਿਹਾ ਜਿੱਦਾਂ ਮੈਂ ਰਹਿੰਦਾ ਸੀ। ਮੈਂ ਕਿਹਾ ਕੀ ਪਤਾ ਚੱਲ ਵੀ ਉਹ ਬੰਦ ਬੰਦ ਪਿਆ ਹੈ ਨਾ, ਥੋੜ੍ਹਾ ਜਿਹਾ ਤੁਹਾਨੂੰ ਦੇਖ ਕੇ ਐਂ ਹੋ ਗਿਆ, ਥੋੜ੍ਹਾ ਜਿਹਾ ਉਜਾੜਾ ਉਜਾੜਾ ਜਿਹਾ ਹੈ ਨਾ, ਤਾਂ ਹੋ ਗਿਆ। ਚਲੋ ਇੱਦਾਂ ਕਰਕੇ ਇਹਨਾਂ ਨੂੰ ਆਪਦੇ ਘਰ 'ਚ ਵੀ ਐਂ ਜੇ ਹੁੰਦਾ ਸੀਗਾ, ਐਵੇਂ ਕਿਉਂ ਕਵਾਂ ਹੋਇਆ।
ਫਿਰ ਉਸ ਤੋਂ ਬਾਅਦ ਇਹ ਕਹਿੰਦੇ, ਇਹ ਦੇਖਣ ਲੱਗ ਗਏ, ਕਹਿੰਦੇ ਘਰ ਦੇ ਕਾਗਜ਼ ਯਾਰ ਸੀਗੇ ਇਹਦੇ 'ਚ ਪਏ ਹੈ ਨਾ ਵੀ ਅਲਮਾਰੀ 'ਚ, ਜਦੋਂ ਵਿਆਹ ਨੂੰ ਉੱਥੇ ਹੀ ਪਏ ਸੀ, ਕਿਉਂਕਿ ਇਹਨਾਂ ਨੇ ਜਦੋਂ ਉਹ ਘਰ ਦੇ ਕਾਗਜ਼ਾਂ 'ਤੇ ਉਹ ਚੱਕਿਆ ਸੀ, ਕਰਜ਼ਾ ਲਿਆ ਸੀ, ਉਦੋਂ ਉਹਨਾਂ ਦੀ ਮੰਮੀ ਉਹਨਾਂ ਨੇ ਉਹ ਬਣਵਾਇਆ ਸੀਗਾ ਸਟਾਂਪ ਵੀ ਉਹਦੇ 'ਚ GURMIT ਦਾ ਨਾਮ ਚੜ੍ਹਿਆ ਹੋਇਆ ਸੀਗਾ। ਅਤੇ ਉਹ ਕਾਗਜ਼ GURMIT ਕਹਿੰਦੇ ਹੈ ਹੀ ਨਹੀਂ, ਕਿੱਧਰ ਚਲੇ ਗਏ। ਇਹਨਾਂ ਨੇ ਨੋਰਮਲੀ ਉਹਦੀ ਭੈਣ ਨੂੰ ਕਾਲ ਲਾ ਲਈ, ਜਿਹੜੀ ਆ ਲੜਾਕੀ ਸੀਗੀ, ਜਿਹੜੀ ਸਾਰਿਆਂ ਤੋਂ ਲੜਾਕੀ ਭੈਣ ਆ, ਉਹਨੂੰ ਕਾਲ ਕਰ ਲਈ। ਕਹਿੰਦੀ ਮੇਰੇ ਕੋਲ ਨਹੀਂ, ਬੜਾ ਉਹਨੇ ਲਮਕਾਇਆ ਹੈ ਨਾ, ਕਦੇ ਕਹਿੰਦੇ ਕਦੇ ਉਹਦੇ ਕੋਲ ਨਹੀਂ, ਕਿ ਸਾਡੇ ਕੋਲ ਤਾਂ ਹੈ ਹੀ ਨਹੀਂ ਪਹਿਲਾਂ ਤਾਂ ਕਹਿੰਦੀ।
ਹੂੰ ਹੂੰ। ਨਹੀਂ, ਮੇਰੇ ਕੋਲੇ ਨਹੀਂ ਹੈਗੇ, ਸਾਡੇ ਕੋਲ ਨਹੀਂ ਹੈਗੇ।
ਫਿਰ ਕਦੇ ਕਹਿੰਦੇ ਘਰੇ ਉਹਦੇ ਕੋਲ, ਉਹਨੂੰ ਪੁੱਛ ਲਓ, ਕਹਿੰਦੀ ਮੈਨੂੰ ਤਾਂ ਪਤਾ ਨਹੀਂ। ਕਦੇ ਕੁਛ ਕਹਿੰਦੇ ਰੈਂਟ 'ਤੇ ਕਰਦੇ ਕਰਦੇ ਦੋ ਕੁ ਦਿਨ ਜਦੋਂ GURMIT ਫਿਰ ਜਦੋਂ ਇੰਝ ਕਰਨ ਲੱਗੇ, GURMIT ਨੂੰ ਡਾਊਟ ਹੋ ਗਿਆ। GURMIT ਕਹਿੰਦਾ ਕਾਗਜ਼ ਹੀ ਆ, ਕਿੱਡੀ ਕੁ ਗੱਲ ਆ, ਵੀ ਕੀ ਚੱਕਰ ਕੀ, ਵੀ ਦੇ ਦਿਓ। ਕਦੇ ਕਹਿੰਦੇ ਉਹਨੂੰ ਫੋਨ ਕਰਨ ਲੱਗੇ, ਲਟਕਾਈ ਜਾਣ GURMIT ਨੂੰ। ਫਿਰ ਇਹਨਾਂ ਨੂੰ ਗੁੱਸਾ ਆ ਗਿਆ ਵੀ ਮੈਨੂੰ ਐਂ ਕਿਉਂ ਲਟਕਾਈ ਜੀ ਜਾਂਦੀਆਂ ਨੇ, ਕਦੇ ਕਿਸੇ ਨੂੰ ਕਹਿ ਦਿੰਦੀਆਂ ਨੇ, ਕਦੇ ਕਿਸੇ ਉਹਨੂੰ ਪੁੱਛਿਆ ਕਰੀਓ, ਕਹਿੰਦੇ ਨਹੀਂ ਉਹ ਤਾਂ ਉਹਨੂੰ ਪਤਾ, ਨਹੀਂ ਮੈਨੂੰ ਤਾਂ ਪਤਾ ਹੀ ਨਹੀਂ, ਐਂ ਝੂਠ ਬੋਲੀ ਜਾਣ ਤਿੰਨੇ ਇੱਕ ਦੂਜੇ ਨਾਲ ਰਲ ਰਲ ਕੇ। ਕਰਦੇ ਕਰਾਉਂਦੇ ਫਿਰ ਇਹਨਾਂ ਨੇ ਭਾਈ ਯਾਨੀ ਕਿ ਦੇਣੇ ਹੀ ਪੈਣੇ ਸੀ, ਫਿਰ ਦੇ ਤੇ ਇਹਨਾਂ ਨੇ ਚੱਲ ਕਾਗਜ਼ GURMIT ਨੂੰ ਓਰੀਜਨਲ ਵਾਲੇ। ਚਲੋ ਕੋਲ GURMIT ਕਹਿੰਦੇ ਵੀ ਬੜੇ ਔਖੇ ਦਿੱਤੇ, ਵੀ ਕੀ ਚੱਕਰ ਕੀ ਪੈ ਗਿਆ ਇਹ। ਤੇ ਫਿਰ ਇਹਦੇ ਬਾਅਦ ਜਦੋਂ GURMIT ਡਰੇ ਉੱਥੇ, ਕਹਿੰਦੇ ਮੇਰਾ ਮਨ ਨਹੀਂ ਲੱਗਦਾ, ਤੇ ਇਹ ਮੇਰੇ ਕੋਲੇ ਫਿਰ ਵਾਪਸ ਆ ਗਏ ਪਿੰਡ। ਤੇ ਵਾਪਸ ਆ ਗਏ, ਤੇ ਜਦੋਂ ਵਾਪਸ ਆਏ ਤਾਂ ਇਹਨਾਂ ਦੀ ਸੁਣ ਕੇ ਗੱਲ ਮੇਰਾ ਨਾ ਉੱਥੇ ਜਾਣ ਨੂੰ ਜੀਅ ਕਰੇ ਵੀ ਐਂ ਕਹੀ ਜਾਂਦੇ ਨੇ, ਡਰ ਜਿਹਾ ਲੱਗਦਾ, ਡਰ ਜਿਹਾ ਲੱਗਦਾ। ਫਿਰ ਮੈਂ ਕਿਤੇ ਨਾ ਕਿਤੇ ਸੋਚਿਆ, ਮੈਂ ਕਿਹਾ ਨਹੀਂ ਯਾਰ ਇੱਦਾਂ ਥੋੜ੍ਹੀ ਆ। ਤੇ ਫਿਰ ਮੇਰੇ ਘਰ ਦੇ ਸਾਰੇ ਨੇ ਕਿਹਾ, ਕਹਿੰਦੇ ਨਹੀਂ ਕਮਲ ਤੂੰ ਆਪਦਾ ਘਰ ਪਾ ਲਿਓ ਕੋਈ ਨਾ, ਵੀ ਜੇ ਤੁਹਾਨੂੰ ਉੱਥੇ ਇੱਦਾਂ ਲੱਗਦਾ, ਉੱਥੇ ਫਾਇਦਾ ਕੀ ਨਾ ਉੱਥੇ ਗੱਡੀ ਜਾਣੀ ਨਾ ਕੁਛ ਹੋਰ ਜਾਣਾ ਹੈ ਨਾ, ਵੀ ਤੁਸੀਂ ਆਪਦਾ ਘਰ ਕਿਤੇ ਥਾਂ ਥੂੰ ਲੈ ਕੇ ਪਾ ਲਿਓ। ਮੈਨੂੰ ਨਹੀਂ ਸੀ ਪਤਾ ਵੀ ਕਦੇ ਮੈਂ ਉਹ ਜਾਂ ਮੈਂ ਉੱਥੇ ਥਾਂ ਲਊਂ ਜਾਂ ਮੈਂ ਘਰ ਬਣਾਊਂ, ਮੈਨੂੰ ਨਹੀਂ ਸੀ ਪਤਾ। ਮੇਰੇ ਦਿਮਾਗ 'ਤੇ ਇੰਨਾ ਸੀ ਬਸ ਅਸੀਂ ਮੁੜ ਜਾਣਾ ਵਾ। ਬਟ ਹੋਇਆ ਕਿ ਉਹ ਟਾਈਮ ਦੇ ਵਿੱਚ ਮੇਰੀ ਭੈਣ ਨਾਲ ਮੇਰੇ ਨਾਲ ਲੜਾਈ ਹੋਈ, ਅਤੇ ਮੈਂ ਗੁੱਸੇ 'ਚ ਆ ਕੇ ਸਮਾਨ ਚੱਕਿਆ ਆਪਣਾ ਉੱਥੋਂ ਜਿੰਨਾ ਵੀ ਸੀ ਅਤੇ GURMIT ਦਾ ਪੈਕ ਕੀਤਾ, ਮੈਂ ਆਪਦੇ ਉੱਥੇ ਚਲੀ ਗਈ, ਮਤਲਬ ਉੱਥੇ ਹੀ ਜਾਣਾ ਸੀਗਾ, ਪਿੰਡ ਚਲੀ ਗਈ। ਜਦੋਂ ਪਿੰਡ ਗਈ ਤਾਂ ਸਾਡੇ ਪਿੰਡੋਂ ਕਿਸੇ ਨੇ ਕਾਲ ਕੀਤੀ, ਕਹਿੰਦੇ ਉਹ ਲੜ ਗਈਆਂ ਪਈਆਂ ਭੈਣਾਂ ਭੈਣਾਂ, ਉਹ ਸਮਾਨ ਚੱਕ ਕੇ ਇੱਥੇ ਆ ਰਹੇ ਨੇ। ਸਾਨੂੰ ਉੱਥੋਂ ਜਾ ਕੇ ਸਮਝ ਲੱਗੀ, ਸਮਾਨ ਚੱਕ ਕੇ ਜਿਸ ਦਿਨ ਲੈ ਕੇ ਗਏ ਹਾਂ ਅਸੀਂ ਤਾਂ ਉੱਦਾਂ ਲੈ ਗਏ ਸੀ ਵੀ ਮੈਂ ਆਪਣੀ ਭੈਣ ਨਾਲ ਮੇਰੀ ਨਾਲ ਲੜਾਈ ਜ਼ਿਆਦਾ ਹੋਈ ਕਰਕੇ ਵੀ ਮੈਂ ਗੁੱਸੇ 'ਚ ਆ ਗਈ ਹੈ ਨਾ, ਸਮਾਨ ਲੈ ਕੇ ਮੈਂ ਇੱਥੇ ਰਹਿਣਾ ਹੀ ਨਹੀਂ, ਮੈਨੂੰ ਬੜਾ ਐਂ ਹੋਈ ਸਾਡੀ ਲੜਾਈ ਹੈ ਨਾ ਮੇਰੀ ਭੈਣ ਨਾਲ, ਮੈਂ ਤਾਂ ਤਾਂ ਚਲੀ ਗਈ। ਅਤੇ ਉਹਨਾਂ ਨੇ ਜਦੋਂ ਉਹ ਨਕਲੀ ਡੈਡੀ ਨੇ ਐਂ ਦੇਖ ਲਿਆ ਵੀ ਸਮਾਨ ਪਿਆ, ਕਿਉਂਕਿ ਮੇਰਾ ਹੁਣ ਬਾਹਰੋਂ ਆਈ ਹਾਂ, ਮੇਰਾ ਕਿੰਨਾ ਸਮਾਨ ਆ, ਜਾਂ ਮੇਰਾ ਪਹਿਲਾਂ ਦਾ ਵਿਆਹ ਦੇ ਟਾਈਮ ਦਾ ਮੇਰਾ ਸਮਾਨ ਕਿੰਨਾ ਪਿਆ ਸੀ, ਉਹ ਸਾਰਾ ਹੀ ਟੋਟਲੀ ਮੈਂ ਕਲੀਅਰ ਕਰਤਾ ਆਪਦੇ ਘਰੋਂ ਪੇਕਿਆਂ ਤੋਂ, ਅਤੇ ਮੈਂ ਉੱਥੇ ਲੈ ਗਈ। ਮੇਰੀ ਮੰਮੀ ਨਾਲ ਜਾਂ ਕਿਸੇ ਹੋਰ ਨਾਲ ਕੋਈ ਲੜਾਈ ਨਹੀਂ ਸੀ, ਮੇਰੇ ਭਰਾ ਭਰਜਾਈ ਨਾਲ, ਮੇਰੀ ਸਿਰਫ ਭੈਣ ਨਾਲ ਹੀ ਹੋਈ ਸੀ ਮੇਰੀ ਪਿਛਲੀ ਨਾਲ। ਅਤੇ ਉਹ ਵੀ ਮੈਂ ਕੁਛ ਉਹ ਨਹੀਂ ਕੀਤਾ, ਮੈਂ ਸਿਰਫ ਸਮਾਨ ਚੱਕ ਕੇ ਆ ਗਈ ਵੀ ਚਲ GURMIT ਕੇ ਉੱਥੇ ਚੱਲਦੇ, ਉੱਥੇ ਕਿਹੜਾ ਹੈਗਾ। ਜਦੋਂ ਅਸੀਂ ਉੱਥੇ ਗਏ, GURMIT ਕਹਿੰਦੇ ਹੁਣ ਰਵਾਂਗੇ ਕਿੱਦਾਂ? ਮੈਂ ਕਿਹਾ ਐਂ ਕਰਦੇ ਹੋਟਲ ਬੁੱਕ ਕਰ ਲੈਂਦੇ, ਇੱਥੇ ਰਹਿਣਾ ਤਾਂ ਔਖਾ ਨਹੀਂ ਸੀ ਰਹਿਣਾ, ਉੱਥੇ ਬਹੁਤ ਗੰਦਾ ਸੀਗਾ, ਸਾਫ਼ ਕਰਕੇ ਵੀ ਲੋਟ ਨਹੀਂ ਸੀ ਆਉਣਾ ਹੈ ਨਾ। ਅਤੇ ਇਹ ਕਹਿੰਦੇ ਚੱਲ ਆਪਾਂ ਐਂ ਕਰਾਂਗੇ ਹੌਲੀ ਹੌਲੀ ਵੀ ਹੁਣ ਆਪਾਂ ਇਹਨੂੰ ਰਿਪੇਅਰ ਕਰਵਾ ਲਾਂਗੇ ਇਸ ਘਰ ਨੂੰ, ਵੀ ਥੋੜ੍ਹੇ ਪੈਸੇ ਲਾ ਕੇ ਵੀ ਆਪਾਂ ਹੁਣ ਇਹਨੂੰ ਕਰਾਈਏ ਸੈੱਟ ਹੈ ਨਾ, ਵੀ ਆਪਾਂ ਐਟਲੀਸਟ ਰਹਿ ਕਰ ਸਕੀਏ। ਬਟ ਚੱਕਰ ਕੀ ਸੀ, ਉੱਥੇ ਨਾ GURMIT ਪੈਂਦੇ ਸੀ ਨਾ ਮੈਂ ਪੈ ਰਹੀ ਸੀ। ਅਸੀਂ ਦੋ ਤਿੰਨ ਕੁ ਦਿਨ ਟਰਾਈ ਕੀਤਾ, ਨੀਂਦ ਨਹੀਂ ਸੀ ਆਉਂਦੀ ਉੱਥੇ ਨਾ, ਅਜੀਬ ਅਜੀਬ ਜਿਹੀਆਂ ਆਵਾਜ਼ਾਂ ਜਿਹੀਆਂ ਵੀ ਆਈ ਜਾਂਦੀਆਂ ਸੀ, ਪਤਾ ਨਹੀਂ ਤੇ ਦਾਰੂ ਉਹ ਪੀ ਜਾਂਦਾ ਸੀਗਾ ਉਹ ਨਕਲੀ ਡੈਡੀ ਬਹੁਤ ਜ਼ਿਆਦਾ, ਮਾਹੌਲ ਪਤਾ ਨਹੀਂ ਇੰਨੀ ਨੈਗੇਟਿਵਿਟੀ, ਕੁਛ ਵੀ ਨਹੀਂ ਸੀ ਚੰਗਾ ਲੱਗ ਰਿਹਾ, ਮਤਲਬ ਕਿ ਹੈ ਨਾ ਇੱਕਦਮ ਐਂ ਲੱਗਦਾ ਸੀ ਵੀ ਕਿੱਥੋਂ ਨਿਕਲ ਕੇ ਅਤੇ ਕਿੱਥੇ ਆ ਗਿਆ ਐਵੇਂ ਮੈਨੂੰ ਵਧੀਆ ਨਹੀਂ ਸੀ ਲੱਗ ਰਿਹਾ, GURMIT ਨੂੰ ਵੀ ਨਹੀਂ ਸੀ ਲੱਗ ਰਿਹਾ।
ਤੇ ਫਿਰ ਦੋ ਤਿੰਨ ਕੁ ਰਾਤਾਂ ਅਸੀਂ ਇਹਨਾਂ ਦੇ ਨਾਲ ਚਾਚੇ ਦਾ ਘਰ ਆ, ਅਸੀਂ ਉਹਨਾਂ ਨੂੰ ਕੁਛ ਨਹੀਂ ਦੱਸਿਆ ਵੀ ਸਾਨੂੰ ਐਂ ਫੀਲ ਹੁੰਦਾ, ਉੱਥੇ ਚਲੇ ਗਏ। ਫਿਰ ਹੌਲੀ ਹੌਲੀ ਕਰਦੇ ਮੇਰੇ ਮਾਂ ਬਾਪ ਭਾਈ ਪਤਾ ਸੀ ਵੀ ਇਹ ਉੱਥੇ ਕਿੱਦਾਂ ਰਹੂਗੀ, ਉੱਥੇ ਤਾਂ ਹਲੇ ਕੁਛ ਵੀ ਸੈੱਟ ਨਹੀਂ ਹੈਗਾ, ਸਾਰਾ ਕਰਨ ਪਾਉਣ ਪੂਣ ਵਾਲਾ ਹੈ ਨਾ ਘਰ ਵਾ, ਵੀ ਇਹ ਕਿੱਥੋਂ ਰਹਿ ਲੂਗੀ ਉੱਥੇ। ਤੇ ਮੇਰੇ ਮੰਮੀ ਹੋਣੀ ਮੈਨੂੰ 2-3 ਦਿਨਾਂ ਬਾਅਦ ਸਾਨੂੰ ਕਹਿੰਦੇ ਨਹੀਂ ਨਹੀਂ, ਗੱਡੀ ਕਰਾ ਕੇ ਲੈ ਗਏ ਦੋਨਾਂ ਜਾਣਿਆਂ ਨੂੰ। ਤੇ ਮੈਂ ਕੀ ਕੀਤਾ, ਮੈਂ ਕਿਹਾ ਚੱਲ ਉੱਥੇ ਜਿਹੜੇ ਇਹਨਾਂ ਦਾ ਨਕਲੀ ਡੈਡੀ ਚਾਚਾ ਜੀ ਨੂੰ ਕਹਿੰਦੇ, ਇਹ ਉੱਥੇ ਨਾਲ ਇੱਕ ਕਮਰਾ ਵਾ, ਕਮਰੇ 'ਚ ਅਸੀਂ ਸੀ, ਰਸੋਈ 'ਚ ਪੈਂਦਾ ਸੀਗਾ, ਠੀਕ ਆ। ਢੋਲੀ ਸੀ ਇਹਨਾਂ ਦੀ ਜਿਹੜੀ ਗੈਸ ਸਿਲੰਡਰ ਹੁੰਦੀ, ਉਹ GURMIT ਕਹਿੰਦੇ ਐਂ ਕਰਦੇ ਆ ਵੀ ਆਪਾਂ ਵੀ ਹੁਣ ਜਾਣਾ ਤਾਂ ਹੈਗਾ ਹੀ ਆ ਵੀ ਵਾਪਸ, ਵੀ ਆਪਾਂ ਆਪਦਾ ਅਲੱਗ ਬਣਾਇਆ ਬਣਾਇਆ ਕਰਾਂਗੇ ਉੱਥੇ ਵੀ ਆਪਣੇ ਪੇਕਿਆਂ 'ਚ, ਉੱਥੇ ਵੀ ਇਕੱਠਿਆਂ ਨੇ ਨਹੀਂ ਖਾਣਾ ਹੈਗਾ, ਵੀ ਆਪਾਂ ਆਪਦਾ ਸੌਦਾ ਲਿਆ ਕੇ ਅਲੱਗ ਬਣਾਵਾਂਗੇ, ਵੀ ਚੁੱਲ੍ਹਾ ਆਪਾਂ ਲੈ ਲੈਂਦੇ ਹਾਂ, ਵੀ ਇੱਦਾਂ ਕਰਕੇ ਵੀ ਆਪਾਂ ਵੀ ਤੂੰ ਐਂ ਕਰ ਵੀ ਸਿਲੰਡਰ ਆਪਾਂ ਮੰਮੀ ਵਾਲੀ ਲੈ ਲੈਂਦੇ, ਵੀ ਮੇਰੀ ਮੰਮੀ ਦੇ ਨਾਂ 'ਤੇ ਕਾਪੀ ਸੀ ਇਹਨਾਂ ਦੀ, ਉਹ ਚੱਲਦੀ ਸੀਗੀ। ਚਲੋ ਸਿਲੰਡਰ ਅਸੀਂ ਲੈ ਲਿਆ ਸੀ, ਨਾਲ ਹੀ ਗੱਡੀ 'ਚ ਰੱਖ ਲਿਆ। ਭਾਂਡਿਆਂ ਦਾ ਨਾ ਬੋਰਾ ਭਰਿਆ ਹੋਇਆ ਸੀਗਾ ਤੇ ਉਹ ਅਸੀਂ ਕੀ ਕੀਤਾ ਸੀ ਕਿ ਚੱਲ ਇਹਨੂੰ ਦੇ ਕੇ ਸਾਨੂੰ ਵੀ ਇਹੀ ਲੱਗਿਆ ਵੀ ਪੁਰਾਣੇ ਭਾਂਡੇ ਦੇ ਕੇ ਨਵੇਂ ਭਾਂਡੇ ਲੈ ਲੈਂਦੇ ਹਾਂ, ਕਿਉਂਕਿ ਉਦੋਂ ਤੱਕ ਸਾਡੀ ਪਲੈਨਿੰਗ ਇਹ ਸੀ ਵੀ ਅਸੀਂ ਹੁਣ ਇੱਥੇ ਹੀ ਰਵਾਂਗੇ, ਕਿਉਂਕਿ ਭੈਣ ਨਾਲ ਲੜਾਈ ਹੋਈ ਕਰਕੇ ਹੈ ਨਾ। ਤੇ ਅਸੀਂ ਭਾਂਡੇ ਵੇਚ ਕੇ ਪੁਰਾਣੇ ਲੈ ਲਏ, ਅਸੀਂ ਨਵੇਂ ਭਾਂਡੇ ਲੈ ਲਏ ਤੇ ਪੇਟੀ ਵੇਚ ਕੇ ਅਸੀਂ ਨਵੀਂ ਪੇਟੀ ਲੈ ਕੇ ਉੱਥੇ ਲਾ ਲਈ ਉਹੀ ਜਗ੍ਹਾ ਦੇ ਉੱਤੇ ਨਵੀਂ ਪੇਟੀ ਲਿਆਂਦੀ ਸੀ ਕਿ ਚੱਲ ਸਮਾਨ ਸਮੂਨ ਹੁਣ ਰੱਖਿਆ ਕਰਾਂਗੇ, ਵੀ ਇਸ ਘਰ ਨੂੰ ਹੁਣ ਸਵਾਰ ਕੇ ਰਹਿਣ ਲੱਗ ਜਾਈਏ, ਵੀ ਜਾਂ ਜਦੋਂ ਆਇਆ ਕਰਾਂਗੇ ਉਦੋਂ ਅਸੀਂ ਐਟਲੀਸਟ ਬੰਦਾ ਆ ਕੇ ਰਹਿ ਸਕਦਾ, ਵੀ ਪੇਕੇ ਬੰਦਾ ਕਿੰਨਾ ਕੁ ਟਾਈਮ ਰਹੂਗਾ। ਸਿਲੰਡਰ ਚੱਕ, ਜਾਣੀ ਕਿ ਸਿਲੰਡਰ ਤਾਂ ਬਾਅਦ 'ਚੋਂ ਚੱਕੇ ਜਦੋਂ ਮੰਮੀ ਹੁਣੀ ਲੈ ਗਏ ਵੀ ਨਹੀਂ ਸਾਨੂੰ ਵੀ ਪਤਾ ਲੱਗ ਗਿਆ ਵੀ ਹੁਣ ਅਸੀਂ ਚਾਚੇ ਘਰੇ ਰਹਿ ਰਹੇ 3-4 ਦਿਨਾਂ ਤੋਂ, ਉਹਨਾਂ ਦੇ ਘਰੇ ਖਾ ਪੀ ਰਹੇ, ਇਸ ਘਰ 'ਚ ਵੜ ਨਹੀਂ ਰਹੇ, ਸਾਨੂੰ ਕੁਛ ਹੋਰ ਹੀ ਫੀਲ ਹੋ ਰਿਹਾ ਸੀ, GURMIT ਨਹੀਂ ਜਾ ਰਹੇ ਸੀ। ਫਿਰ ਅਸੀਂ ਸੋਚਿਆ ਵੀ ਹੁਣ ਕੀ ਕਰੀਏ, ਘਰ ਤਾਂ ਗੁਜ਼ਾਰਾ ਨਹੀਂ। ਫਿਰ ਜਾ ਕੇ ਅਸੀਂ ਡਿਸਾਈਡ ਕੀਤਾ, ਮੇਰੇ ਘਰ ਦੇ ਆਏ ਮੈਨੂੰ ਲੈਣ, ਫਿਰ ਅਸੀਂ ਇਕੱਲੀ ਢੋਲੀ ਜ਼ਰੂਰ ਚੱਕੀ ਆ ਕਿ ਭਾਂਡੇ ਵੀ ਉੱਥੇ ਪਏ ਜਿਹੜੇ ਬਦਲ ਕੇ ਲਏ ਸੀ ਤੇ ਜਿਹੜੀ ਪੇਟੀ ਉਹ ਵੀ ਉੱਥੇ ਪਈ ਆ ਨਵੀਂ ਜਿਹੜੀ ਲੈ ਕੇ ਰੱਖੀ ਆ, ਉਹ ਵੀ ਉੱਥੇ ਪਈ ਆ। ਸਿਰਫ ਅਸੀਂ ਕੀ ਸੀ, ਇੱਕ GURMIT ਦੇ ਘਰ ਚੋਂ ਇੱਕ ਸਿਲੰਡਰ ਉਹ ਜਿਹੜਾ GURMIT ਨੇ ਚੱਕ ਲਿਆ, ਵੀ ਉਹ ਵੀ ਅਸੀਂ ਜਦੋਂ ਅਸੀਂ ਪੇਕੇ ਥੋੜ੍ਹੇ ਦਿਨ ਰਹਿਣਾ ਸੀ ਵੀ ਅਸੀਂ ਆਪਦਾ ਅੱਡ ਖਾਵਾਂ ਪੀਵਾਂਗੇ ਬਣਾਵਾਂਗੇ, ਵੀ ਕਿਉਂਕਿ ਕੋਈ ਲੜਾਈ ਝਗੜਾ ਨਾ ਰਵੇ, ਇਸ ਕਰਕੇ ਇੱਕ ਸਿਰਫ ਅੱਜ ਵੀ ਉਹ ਸਿਲੰਡਰ ਸਾਡੇ ਕੋਲ ਹੀ ਆ, ਉਹ ਇੱਕ ਸਿਲੰਡਰ ਆ ਸਾਡੇ ਕੋਲੇ। ਉਹ ਤੋਂ ਬਿਨਾਂ GURMIT ਦੇ ਘਰ ਚੋਂ ਸਾਡੇ ਕੋਲੇ ਕੋਈ ਵੀ ਚੀਜ਼ ਨਹੀਂ ਹੈਗੀ ਸਿਵਾਏ ਉਸ ਗੈਸ ਸਿਲੰਡਰ ਦੇ। ਗੈਸ ਨਹੀਂ, ਗੈਸ ਸਿਲੰਡਰ ਮਤਲਬ ਚੁੱਲ੍ਹਾ ਨਹੀਂ, ਇਕੱਲਾ ਸਿਲੰਡਰ ਬਸ। ਉਸ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਮੈਂ ਤੇ GURMIT ਨੇ ਵੀ GURMIT ਉੱਥੇ ਤਾਂ ਆਪਾਂ ਰਿਪੇਅਰ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਜਦੋਂ ਆਪਾਂ ਰਹਿ ਹੀ ਨਹੀਂ ਸਕਦੇ ਉੱਥੇ, ਸਵਾਰਾਂਗੇ ਉਹਨੂੰ ਪਾਵਾਂਗੇ।
ਹੂੰ
GURMIT ਐਵੇਂ ਸੀ ਨਾ ਵੀ ਆਪਾਂ ਉੱਥੇ ਜਦੋਂ ਰਹਿਣਾ ਹੀ ਨਹੀਂ, ਵੀ ਆਪਾਂ ਐਂ ਭੈ ਜਾਵੇ ਇਹਦਾ ਬਾਅਦ 'ਚੋਂ ਉਹਨੂੰ ਵੀ ਸਵਾਰ ਕੇ ਪੈਸੇ ਵੀ ਖਰਾਬ ਜਾਣਗੇ ਤੇ ਵੀ ਕੀ ਕਰਾਂਗੇ।
ਹੂੰ
ਕਹਿੰਦੇ ਵੀ ਮੈਂ ਵੇਚਣਾ ਤਾਂ ਹੈ ਨਹੀਂ, ਵੀ ਇਹ ਕਹਿੰਦੇ ਨਹੀਂ ਆਪਾਂ ਨਾ ਐਂ ਰੱਖ ਲੈਂਦੇ ਜਿਵੇਂ ਲੋਕ ਜੱਦੀ ਘਰ ਰੱਖਦੇ, ਵੀ ਚੱਲ ਕਦੇ ਬੰਦਾ ਗੇੜਾ ਮਾਰਿਆ ਆਉਂਦਾ, ਵੀ ਆਪਾਂ ਐਂ ਰੱਖ ਲੈਂਦੇ ਹਾਂ, ਵੀ ਚਲੋ ਚਾਚਾ ਹੈਗਾ ਜਿੰਨਾ ਟਾਈਮ ਉਹ ਬੈਠਾ ਵਾ, ਹੁਣ ਕਾਫੀ ਉਮਰ ਉਹਦੀ ਵੀ ਹੋਈ ਹੈ, ਚਲ ਉਹ ਰਹਿੰਦਾ ਰਹੀ ਜਾਵੇ ਕੋਈ ਗੱਲ ਨਹੀਂ, ਕਿੱਦਾਂ ਠੀਕ ਆ, ਵੀ ਕਦੇ ਆ ਜਾਇਆ ਕਰਾਂਗੇ ਕਦੇ। ਇਹ ਚੀਜ਼ ਹੋਈ ਤੇ ਮੈਂ ਤੇ GURMIT ਨੇ ਡਿਸਾਈਡ ਕਰ ਲਿਆ ਵੀ ਆਪਾਂ ਆਪਦਾ ਘਰ ਅਲੱਗ ਤੋਂ ਕਿਤੇ ਲੈ ਕੇ ਘਰ ਬਣਾਵਾਂਗੇ ਤੇ ਵੀ ਉੱਥੇ ਮੁਸ਼ਕਲ ਆ, ਵੀ ਹਾਲੇ ਤਾਂ ਆਪਾਂ ਬਾਹਰ ਆ। ਪ੍ਰੋਬਲਮ ਇਹ ਸੀ ਵੀ ਜਿਵੇਂ ਅਸੀਂ ਸਮਾਨ ਲੈ ਕੇ ਗਏ ਸੀਗੇ, ਸਾਡੇ ਦਿਲ 'ਚ ਤਾਂ ਇਹ ਚੀਜ਼ਾਂ ਚੱਲਦੀਆਂ ਸੀਗੀਆਂ ਵੀ ਅਸੀਂ ਨਹੀਂ ਰਹਿਣਾ ਹੈ ਨਾ, ਵੀ ਨਹੀਂ ਰਹਿ ਹੋਣਾ ਦੋਵਾਂ ਤੋਂ। ਬਟ ਉਹਨਾਂ ਦੇ ਉਹ ਬਜ਼ੁਰਗ ਗੱਲ ਕਰਦਾ ਹੋਣਾ ਉਹਨਾਂ ਨਾਲ, ਕੁੜੀਆਂ ਨਾਲ, ਵੀ ਇਹ ਤਾਂ ਸਮਾਨ ਲੈ ਕੇ ਆ ਗਏ ਬਈ, ਉਹ ਤਾਂ ਬਹੁਤ ਐਂ ਕਰਿਆ ਕਰੇ ਹੈ ਨਾ, ਮਤਲਬ GURMIT ਨੂੰ ਕਹਿਆ ਕਰੇ। ਸਾਡੇ ਕੋਲ ਜਿਹੜਾ ਹੇਅਰ ਡਰਾਇਰ ਨਹੀਂ ਹੁੰਦਾ ਉਹਨੂੰ ਕਹੀ ਜਾਵੇ GURMIT ਵੀ ਉਹ ਤਾਂ ਪਿਸਤੌਲ ਚੱਕੀ ਬੈਠਾ ਮੈਨੂੰ ਮਾਰ ਦੂਗਾ। ਉਹ ਐਵੇਂ ਇਲਜ਼ਾਮ ਲਾਉਣ ਲੱਗੇ, ਕਹਿੰਦੇ ਕੁੜੀਆਂ ਨੂੰ ਫੋਨ ਕੀਤਾ, ਕਹਿੰਦੇ ਵੀ ਉਹ ਐਂ ਕਹੀ ਜਾਂਦਾ, ਉਹ ਸਾਡੇ ਨਾਲ ਲੜਨ ਨੂੰ ਫਿਰੇ, ਜਾਣ ਜਾਣ ਬਹਾਨੇ ਟੋਲੇ। ਤੇ ਜਿੰਦਾ ਲਾ ਦਿਆ ਕਰੇ। ਮੈਂ ਕਿਹਾ ਵੀ ਹੁਣ ਤਾਂ ਅਸੀਂ ਇੱਥੇ ਹੀ ਆਂਗੇ, ਵੀ ਹੁਣ ਨਾ ਨਾ ਤੂੰ ਜਿੰਦਾ ਲਾ, ਵੀ ਹੁਣ ਤਾਂ ਅਸੀਂ ਵੀ ਆ ਗਏ ਹਾਂ ਉਰੇ ਸਮਾਨ ਲੈ ਕੇ, ਵੀ ਹੁਣ ਤੂੰ ਸਾਡੇ ਕਮਰੇ ਨੂੰ ਤੂੰ ਕਿਉਂ ਜਿੰਦਾ ਲਾ ਕੇ ਜਾਏਂਗਾ, ਕਿਉਂ ਤੂੰ ਖੋਲੇਂਗਾ, ਅਸੀਂ ਤਾਂ ਹੁਣ ਇੱਥੇ ਹੀ ਰਹਿੰਦੇ ਆਂਗੇ।
ਆ ਪੁੱਛਣ ਲੱਗ ਜਾਂਦਾ ਤੁਸੀਂ ਕਦੋਂ ਜਾਣਾ?
ਹਾਂ ਲੈ ਦੱਸ ਲੈ, ਸਾਨੂੰ ਭਾਈ ਪੁੱਛਣ ਲੱਗ ਜਿਆ ਕਰੇ, ਅਸੀਂ ਉੱਥੇ ਰਹੇ ਆਂਗੇ 5-4 ਦਿਨ, ਤੁਸੀਂ ਕਦੋਂ ਜਾਣਾ, ਤੁਸੀਂ ਕਦੋਂ ਜਾਣਾ? ਫਿਰ ਮੈਂ ਜਿੰਦਾ ਲਾਉਣਾ। ਮੈਂ ਕਿਹਾ ਵੀ ਅਸੀਂ ਚਾਹੇ ਜਿੰਨੇ ਦਿਨ ਮਰਜ਼ੀ ਰਹੀਏ, ਵੀ ਤੂੰ ਸਾਨੂੰ ਐਂ ਕਹਿ ਰਿਹਾ ਮਾ। ਭਈ ਇਹਨੇ ਕੀ ਕੀਤਾ, ਐਂ ਕਰਦੇ ਕਰਦੇ ਤੰਗ ਬਾਹਲਾ ਕਰਨ ਲੱਗ ਗਿਆ। ਫਿਰ ਅਸੀਂ ਉੱਥੇ ਗਏ, ਸਰਪੰਚ ਦੇ ਚਲੇ ਗਏ, ਜਦੋਂ ਹਟੇ ਨਾ ਹਟੇ ਨਾ, ਅਸੀਂ ਪਿੰਡ ਦੇ ਸਰਪੰਚ ਕੋਲ ਗਏ ਅਤੇ ਅਸੀਂ ਉਹਨੂੰ ਜਾ ਕੇ ਦੱਸਿਆ ਸੀ ਕਿ ਵੀ ਸਾਨੂੰ ਟਿਕਣ ਹੀ ਨਹੀਂ ਦਿੰਦਾ ਹੈਗਾ, ਵੀ ਸਾਨੂੰ ਵਾਰ ਵਾਰ ਐਂ ਕਹਿੰਦਾ ਸਾਡੇ ਘਰ 'ਚੋਂ ਇੱਦਾਂ ਦਾ ਕਰ।
ਹੂੰ।
GURMIT ਨੇ ਗੱਲ ਕੀਤੀ, ਉਹ ਕਹਿੰਦੇ ਵੀ ਉਹ ਕੌਣ ਆ, ਕਹਿੰਦੇ ਵੀ ਇੱਦਾਂ ਦਾ ਸਟੋਰੀ ਦੱਸਤੀ ਵੀ ਇੱਦਾਂ ਮੰਮੀ ਨਾਲ ਇੱਦਾਂ ਤਰ੍ਹਾਂ ਸੀ, ਜੋ ਵੀ ਹੋਇਆ ਚਲੋ ਦੱਸਤਾ ਵੀ ਉਹ ਇੱਦਾਂ।
ਵੀ ਘਰ ਤਾਂ ਮੇਰਾ ਹੀ ਆ।
ਉਹ ਕਹਿੰਦਾ ਵੀ ਕੋਈ ਨਾ ਉਹ ਰਹੀ ਜਾਵੇ। ਮੈਂ ਕਿਹਾ ਹਾਂ ਸਾਨੂੰ ਰਹਿਣ 'ਚ ਕੋਈ ਪ੍ਰੋਬਲਮ, ਬਟ ਉਹ ਸਾਨੂੰ ਹੀ ਉਲਟਾ ਕਹੀ ਜਾਂਦਾ ਤੁਸੀਂ ਜਾਓ, ਕਿਉਂਕਿ ਗਲਤ ਮਲਤ ਇਲਜ਼ਾਮ ਲਾਈ ਜਾਂਦਾ ਸੀ, ਪਿਸਤੌਲ ਇਹਨਾਂ ਕੋਲ ਫਲਾਨਾ ਵਾ, ਇੱਦਾਂ ਇੱਦਾਂ ਕਰਕੇ ਹੇਅਰ ਡਰਾਇਰ ਨੂੰ ਹੀ ਕਹੀ ਜਾਂਦਾ ਸੀ।
ਨਹੀਂ ਆ।
ਪੁੱਠੇ ਦਿਮਾਗ ਸੀ, ਦਾਰੂ ਦੂਰੂ ਬਾਹਲੀ ਪੀਂਦਾ ਸੀਗਾ ਅਤੇ ਥੋੜ੍ਹੀ ਸ਼ਰਮ ਵੀ ਨਹੀਂ ਸੀ ਮੰਨ ਰਿਹਾ ਹੈ ਨਾ, ਵੀ ਕੁਛ ਵੀ ਇੱਦਾਂ ਸੋਚ ਨਹੀਂ ਸੀ ਰਿਹਾ। ਫਿਰ ਤਾਂ ਕਰਕੇ ਨਾ ਉਹ ਸਰਪੰਚ ਦੇ ਕਹਿਣ 'ਤੇ ਅਸੀਂ ਆਪਦੇ ਕਮਰੇ ਨੂੰ ਜਿੰਦਾ ਐਂ ਲਾ ਕੇ ਅਸੀਂ ਇੱਕ ਦਿਨ ਚਲੇ ਗਏ। ਹੁਣ ਤੁਸੀਂ ਅੱਗੇ ਸੁਣੋ, ਅਸੀਂ ਉਹਨੂੰ ਰੂਮ ਨੂੰ ਜਿੰਦਾ ਲਾ ਕੇ ਸਾਡੇ ਮਾਂ ਬਾਪ ਸਾਨੂੰ ਲੈ ਗਏ, ਮੈਂ ਇੱਕ ਸਿਲੰਡਰ ਲੈ ਗਈ ਅਤੇ ਜਿੰਦਾ ਲਾ ਕੇ ਚਲੇ ਗਏ। ਅਤੇ ਸਾਨੂੰ ਦੂਜੇ ਦਿਨ ਹਲੇ ਅਸੀਂ ਨਾ ਹਾਂ ਉਸੇ ਦਿਨ
ਘਰੇ ਪਹੁੰਚੇ ਹੀ ਯਾਰ। ਹਾਂ, ਰਾਤ ਨੂੰ ਹੀ ਨਹੀਂ ਸੀ ਦੱਸਤਾ
ਘਰੇ ਹੀ ਪਹੁੰਚੇ, ਹਲੇ ਸਾਨੂੰ ਕਾਲ ਆ ਗਈ, ਕਹਿੰਦੇ ਤੁਹਾਡੇ ਤਾਂ ਜਿੰਦਾ ਵੱਢਤਾ।
ਵੀ ਜਿੰਦਾ ਵੜਤਾ।
ਤਾਂ ਅਸੀਂ ਗਏ, ਅਸੀਂ ਕਿਹਾ ਵੀ ਜਿੰਦਾ ਕਿਹਨੇ ਵੱਢਿਆ? GURMIT ਨੇ ਕਿਹਾ, ਕਹਿੰਦੇ ਕਿਹਨੇ ਵੱਢਿਆ? ਉਹਦੀ ਵੀਡੀਓ ਪਈਆਂ ਮੇਰੇ ਕੋਲ ਅੱਜ ਵੀ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਚਾਚਾ ਚੜ੍ਹ ਕੇ ਆ ਗਿਆ ਨਾਲ ਦੇ ਘਰ ਦਾ, ਕਿਉਂ ਵੱਢੀਆਂ ਨੇ, ਤੂੰ ਜਿੰਦਾ ਲਾ ਕੇ ਚੱਲਿਆ। ਮੈਂ ਕਿਹਾ ਤੁਸੀਂ ਸਾਡੇ ਘਰ 'ਚ ਨਾਲੇ ਬੋਲਣ ਵਾਲੇ ਕੌਣ ਹੁੰਦੇ ਹੋ? ਸਾਡੇ ਘਰ ਦਾ ਮੈਟਰ ਅੱਡ ਬੈੱਡਾਂ ਸਾਰੇ, ਤੁਸੀਂ ਆ ਕੇ ਜਿੰਦਾ ਵੱਢਣ ਵਾਲੇ ਕੌਣ ਹੁੰਦੇ ਹੋ? ਇਹ ਸਕੇ ਚਾਚੇ ਨੇ ਜਿੰਦਾ ਵੱਢਤਾ, ਅੱਡ ਨੇ ਜਿਹੜੇ ਰੋਅਬ ਮਾਰ ਰਹੇ ਸੀ। ਫਿਰ GURMIT ਕਹਿੰਦੇ ਵੀ ਇੱਦਾਂ ਬੋਲਣਾ ਚਾਹੀਦਾ, ਤੁਹਾਡੇ ਘਰ 'ਚ ਅਸੀਂ ਇੰਟਰਫੇਅਰ ਕਰ ਸਕਦੇ ਹਾਂ। ਫਿਰ ਭਾਈ ਉਹ ਐਂ ਬੋਲੇ, ਉਹਦਾ ਜਿਹੜਾ ਮੁੰਡਾ ਸੀ ਇਹਦੇ ਚਾਚੇ ਦਾ, ਉਹ ਵੀ ਬੋਲੇ ਚੜ੍ਹ ਚੜ੍ਹ ਕੇ ਆਵੇ GURMIT 'ਤੇ, ਠੀਕ ਆ। ਫਿਰ ਮੈਂ ਉਹਦੇ ਵੀ ਅੱਜ ਵੀ ਮੇਰੇ ਕੋਲ ਤਾਂ ਸਾਰੀਆਂ ਵੀਡੀਓ ਪਈਆਂ ਨੇ, ਜਦ ਤਾਂ ਮੈਂ ਕੋਈ ਇੰਸਟਾਗ੍ਰਾਮ ਨਹੀਂ ਚਲਾਉਂਦੀ ਤਾਂ ਪੁਰਾਣੇ ਪੁਰਾਣੇ ਉੱਦਾਂ ਹੀ ਬਣਾ ਬਣਾ ਰੱਖੀਆਂ ਹੋਈਆਂ ਨੇ ਵੀ ਇਹ, ਕਿਉਂਕਿ ਮੇਰੇ ਦਿਮਾਗ 'ਚ ਇਹ ਸੀ ਵੀ ਇਹ GURMIT ਕਹਿੰਦੇ ਸਾਡੇ ਵਾਲੇ ਬੜੇ ਤੇਜ਼ ਨੇ ਸਾਰੇ, ਲਾਣੇ ਲੂਣੇ ਵਾਲੇ ਉੱਧਰ ਬਾਹਲੇ ਉਹ ਨੇਗੇ ਖਰਾਬ ਗੰਦੇ ਨਿਰੇ। ਇਹ ਮੈਨੂੰ ਕਹਿੰਦੇ ਤਾਂ ਇਹਨਾਂ ਨੂੰ ਆਪਾਂ ਮੂੰਹ ਨਹੀਂ ਲਾਉਣਾ ਹੈਗਾ, ਸਾਰੀ ਜ਼ਿੰਦਗੀ ਮੈਨੂੰ ਇਹਨਾਂ ਨੇ ਦੂਰ ਰੱਖਿਆ ਉਹਨਾਂ ਤੋਂ ਅਤੇ ਮੈਂ ਵਧੀਆ ਰਹਿ ਗਈ, ਠੀਕ ਹੈ। ਅਤੇ ਫਿਰ ਭਾਈ ਉਹ ਇਹਨੂੰ ਬਹੁਤ ਬੋਲਿਆ GURMIT ਨੂੰ। ਮੈਂ ਹੈਰਾਨ, ਮੈਂ ਕਿਹਾ ਲੈ ਤੁਹਾਡੇ ਚਾਚੇ ਦੇ ਮੁੰਡੇ ਚਾਚੇ ਤੁਹਾਡੀ ਸਪੋਰਟ ਨਹੀਂ ਕਰ ਰਹੇ, ਉਹਦੀ ਸਪੋਰਟ ਕਰ ਰਹੇ ਨੇ। ਉੱਥੋਂ ਸਟਾਰਟ ਹੋਈਆਂ ਇਹ ਗੱਲਾਂ।
ਹੂੰ।
ਅਸੀਂ ਭਾਈ ਉੱਥੇ ਹੱਥ ਬੰਨੇ, ਅਸੀਂ ਕੋਈ ਜਿੰਦਾ ਨਹੀਂ ਲਾਇਆ, ਅਸੀਂ ਕੁਛ ਨਹੀਂ ਕੀਤਾ, ਅਸੀਂ ਉਵੇਂ ਹੀ ਵਾਪਸ ਆ ਗਏ ਵੀ ਚਲੋ ਠੀਕ ਆ, ਓਕੇ, ਜੋ ਹੋ ਗਿਆ ਹੋ ਗਿਆ, ਅਸੀਂ ਵਾਪਸ, ਕਿਉਂਕਿ ਅਸੀਂ ਵਾਪਸ ਮਲੇਸ਼ੀਆ ਵੀ ਮੁੜਨਾ ਸੀ ਫਿਰ ਥੋੜ੍ਹੇ ਟਾਈਮ ਬਾਅਦ। ਉੱਥੇ ਗੱਲ ਨੂੰ ਅਸੀਂ ਦਬਾ ਕੇ ਵਾਪਸ ਆ ਗਏ। ਤਰਸ ਜਿਹਾ ਆ ਗਿਆ ਥੋੜ੍ਹਾ ਜਿਹਾ ਉਹਦੇ 'ਤੇ GURMIT ਨੂੰ ਵੀ ਚੱਲ ਛੱਡ ਯਾਰ, ਕੀ ਕਿਹੋ ਜਿਹੇ ਪੰਗੇ ਪੈ ਗਏ, ਅਸੀਂ ਖੁਦ ਇੰਨੇ ਮੈਂਟਲੀ ਖਰਾਬ ਹੋਏ ਪਏ ਹਾਂ, ਸਾਡਾ ਉੱਥੇ ਭੈਣ ਨਾਲ ਮੇਰੀ ਲੜਾਈ ਹੋਈ, ਉੱਧਰ ਨਹੀਂ ਟਿਕਾ ਕੋਈ, ਇੱਧਰ ਨਹੀਂ ਟਿਕਾ। ਅਸੀਂ ਉਹ ਦਫਾ ਕਰਕੇ ਛੱਡ ਕੇ ਅਸੀਂ ਵਾਪਸ ਵੂਪਸ ਆਪਦਾ ਬਾਹਰ ਆ ਗਏ, ਕੰਮਾਂ ਕਾਰਾਂ 'ਚ ਲੱਗ ਗਏ। ਥੋੜ੍ਹੇ ਟਾਈਮ ਬਾਅਦ ਮੈਨੂੰ ਫੋਨ ਮੇਰੇ ਘਰੋਂ ਆਇਆ ਵੀ ਥਾਂ ਹੈਗਾ ਵਾ ਨਾਲ ਹੀ ਲੱਗਦਾ ਸਾਡੇ ਉੱਥੇ ਹੈ ਨਾ, ਸਾਡੇ ਮੇਰੇ ਪੇਕੇ ਵਾਲੀ ਸਾਈਡ ਵੀ ਹੈਗਾ ਵਾ ਵੀ ਰੋਡ 'ਤੇ ਰਜਿਸਟਰੀ ਵਾਲਾ ਲੈ ਲਓ।
ਹੂੰ।
ਚੱਲ ਅਸੀਂ ਉਹ ਲੈ ਲਿਆ ਅਤੇ ਅਸੀਂ ਥਾਂ ਲਿਆ, ਫਿਰ ਹੌਲੀ ਹੌਲੀ ਗੱਡੀ ਲਈ। ਅਤੇ ਫਿਰ ਵੀ GURMIT ਨੇ ਕਾਲ ਕੀਤੀ ਵੀ ਭੈਣੋ ਮੈਂ ਥਾਂ ਲਿਆ ਵਾ, ਆ ਜਾਓ। ਨਹੀਂ ਜੀ ਅਸੀਂ ਨਹੀਂ ਆਉਣਾ। ਗੱਡੀ ਲੈ ਲਈ, ਆ ਜਾਓ। ਨਹੀਂ ਜੀ ਅਸੀਂ ਨਹੀਂ ਲੈਣਾ ਆਉਣਾ ਹੈਗਾ। ਚਲੋ ਜਵਾਬ ਦਿੱਤੇ। GURMIT ਕੰਨੀ ਚੱਲੀ ਗਿਆ ਜਾਣੀ ਕਿ ਹਾਂ ਹਾਂ ਇੱਦਾਂ ਦਾ ਉਹ ਪਿੱਛ ਉਹ ਐਂ ਹਾਂ ਕਰਦੀਆਂ ਗਈਆਂ।
ਤੇ ਮੁੜ ਕੇ ਆਹ ਕਹਾਣੀ ਹੋਈ। ਤੇ ਇਹ ਤੋਂ ਬਾਅਦ ਫਿਰ ਅਸੀਂ ਲੈਣਾ ਹੀ ਸੀਗਾ, ਡਿਸਾਈਡ ਤਾਂ ਕਰਨਾ ਹੀ ਸੀ ਅਸੀਂ, ਪਰ ਉੱਥੇ ਹੈ ਨਹੀਂ ਸੀ ਫਿਰ, ਕਿਉਂਕਿ ਸਾਡੇ ਦਿਲ ਦੇ ਵਿੱਚੋਂ ਉਦੋਂ ਨਿਕਲ ਗਿਆ ਜਦੋਂ ਇਹਨਾਂ ਨੇ ਜਿੰਦਾ ਵੱਢਿਆ ਸੀ, ਭੈਣਾਂ ਇੱਕ ਹੋ ਗਈਆਂ ਸੀ, ਸਾਰਾ ਉਧਰੋਂ ਇੱਕ ਹੋ ਗਿਆ ਸੀ।
ਹਾਂ।
ਹੁਣ ਇਹਨਾਂ ਨੂੰ ਇਹ ਹੋ ਗਿਆ ਵੀ ਅਸੀਂ ਖਰੀ ਥਾਂ ਕਰਕੇ ਆ, ਇਹਨਾਂ ਦਾ ਅੱਜ ਵੀ ਉਹੀ ਦਿਮਾਗ 'ਚ ਕੀੜਾ ਬੈਠਾ ਹੋਇਆ ਵਾ। ਤੇ ਸਾਡੇ ਦਿਮਾਗ ਤੋਂ ਪੁੱਛ ਕੇ ਦੇਖੋ ਵੀ ਮੇਰਾ ਤਾਂ ਘਰ ਵਾਲਾ ਜਿਹੜਾ ਜੰਮਿਆ ਉਹ ਡਰੀ ਜਾਂਦਾ ਵਾ, ਤੇ ਮੈਂ ਤਾਂ ਫਿਰ ਕਿੱਥੋਂ ਦੀ ਹਾਂ, ਮੈਂ ਤਾਂ ਪਹਿਲਾਂ ਹੀ ਇਹ ਚੀਜ਼ਾਂ ਤੋਂ ਦੂਰ ਰਹਿ ਕੇ ਖੁਸ਼ ਹਾਂ। ਅਸੀਂ ਆਪਣਾ ਕਰਨ ਲੱਗ ਗਏ, ਬਟ ਉਹਨਾਂ ਨੂੰ ਉਹਦੇ 'ਚ ਵੀ ਬਰਦਾਸ਼ਤ ਨਹੀਂ ਹੋਇਆ ਵੀ ਇੱਦਾਂ। ਉਹ ਉਹਨਾਂ ਨੇ ਸਿੱਧਾ ਹੀ ਕਹਿਤਾ, ਜਿੱਦਣ ਇਹਨਾਂ ਨੇ ਕਿਹਾ ਵੀ GURMIT ਨੇ ਵੀ ਥਾਂ ਲੈ ਲਿਆ ਜਾਂ ਗੱਡੀ ਆਪਾਂ ਲਈ ਆ, ਕਹਿੰਦੀਆਂ ਭਾਈ ਤੈਨੂੰ ਮੁਬਾਰਕ ਹੋਵੇ, ਅਸੀਂ ਨਹੀਂ ਆਉਣਾ। ਨਾ ਉਹ ਸਾਡੇ ਕਦੇ ਪਿੰਡ ਆਈਆਂ, ਨਾ ਮੇਰੇ ਮਾਂ ਬਾਪ ਨਾਲ ਕਦੇ ਮਿਲਿਆ ਵਰਤੀਆਂ। ਅਸੀਂ ਬਹੁਤ ਕੋਸ਼ਿਸ਼ ਕੀਤੀ GURMIT ਨੇ ਬਹੁਤ ਸਾਰੀ ਜਗ੍ਹਾ 'ਤੇ, ਬਟ ਨਹੀਂ ਹੋਇਆ। ਵੀ ਇਹ ਚੀਜ਼ਾਂ ਹੋਈਆਂ ਨੇ ਮਤਲਬ ਹੋਈਆਂ, ਫਿਰ ਹੀ ਅਸੀਂ ਪਿੱਛੇ ਹਟੇ, ਅਦਰਵਾਈਜ਼ ਤਾਂ ਤੁਸੀਂ ਹੁਣ ਦੇਖ ਲਓ ਸਾਰੇ ਤਰੀਕਿਆਂ ਤੋਂ ਬਾਅਦ ਹੀ ਅਸੀਂ ਦੋਨਾਂ ਜਣਿਆਂ ਨੇ ਜ਼ਿੰਦਗੀ ਕੱਢਣੀ ਸੀ। ਫਿਰ ਅਸੀਂ ਆਪਦਾ ਲੈ ਲਿਆ, ਠੀਕ ਆ, ਥਾਂ ਲਿਆ। ਹਲੇ ਅਸੀਂ ਪਾਉਣਾ, ਹਲੇ ਤਾਂ ਅਸੀਂ ਪਾਇਆ ਵੀ ਨਹੀਂ ਹੈਗਾ। ਥਾਣੇ 'ਚ ਝੂਠ ਬੋਲਤਾ ਸੀ, ਕਹਿੰਦੇ ਇਹਨਾਂ ਨੇ ਕੋਠੀਆਂ ਪਾਈਆਂ ਹੋਈਆਂ ਨੇ, ਐਂ ਕੀਤਾ ਹੋਇਆ, ਬਹੁਤ ਕੁਛ ਹੋਇਆ ਥਾਣੇ ਤੋਂ, ਤੁਹਾਨੂੰ ਉਹ ਵੀ ਸਟੋਰੀ ਦੱਸਾਂਗੇ।
ਹੂੰ।
ਤੇ ਮੈਂ ਕਹਿੰਦੀ ਆਹ ਸਟੋਰੀ ਨੂੰ ਹਲੇ ਆਪਾਂ ਇੱਥੇ ਹੀ ਰੱਖ ਕੇ ਐਂਡ ਕਰ ਦਿੰਦੇ ਹਾਂ, ਕਿਉਂਕਿ ਜਿਹੜੀ ਉਹ ਸਟੋਰੀ ਆ ਪਾਰਟ 3 ਇੱਕ ਲਾਸਟ ਰਹਿ ਜਾਊਗਾ ਮੈਨੂੰ ਲੱਗਦਾ।
ਹੂੰ। ਐਂਡ ਕਰਦੇ ਹਾਂ ਤੇ ਪਾਰਟ 3 ਦੇ ਵਿੱਚ
ਜਿਹੜਾ ਵਾਇਰਲ ਵਾਲਾ ਵੀਡੀਓ ਵਾਲਾ ਵਾ ਇਹ ਰਹਿ ਜਾਊਗਾ ਬਸ ਕੱਲਾ, ਬਾਕੀ ਤਾਂ ਸਾਰਾ ਮੈਂ ਆਲਮੋਸਟ ਤੁਹਾਨੂੰ ਦੱਸਤਾ।
ਇਹ ਰਹਿ ਜੂਗਾ।
ਮੈਂ ਕਹਿੰਦੀ ਇੱਕ ਪਾਰਟ ਫਿਰ ਹੋਰ ਬਣਾ ਲਾਂਗੇ, ਠੀਕ ਆ। ਇਹ ਵੀਡੀਓ ਦੇ ਐਂਡ 'ਚ ਤੁਹਾਨੂੰ ਇਹ ਕਹੂੰਗੀ ਇਸ ਵੀਡੀਓ ਵਿੱਚ ਵੀ ਸਾਨੂੰ ਇਹ ਕੋਈ ਸਿੰਪਥੀ ਜਾਂ ਕੁਛ ਇੱਦਾਂ ਦਾ ਨਹੀਂ ਹੈਗਾ, ਤਾਂ ਜਸਟ ਔਰ ਜਸਟ ਅਸੀਂ ਮੈਂ ਤੇ GURMIT ਤੁਹਾਨੂੰ ਜੋ ਹੋਇਆ ਉਹ ਦੱਸ ਰਹੇ ਹਾਂ, ਨਾ ਹੀ ਸਾਡਾ ਉਹਨਾਂ ਨਾਲ ਹੁਣ ਕੋਈ ਲੈਣਾ ਦੇਣਾ।
ਆਪਾਂ ਮੇਰਾ ਪੋਡਕਾਸਟ ਦੇ ਵਿੱਚ ਵੀ ਮੈਂ ਇਹੀ ਕਿਹਾ ਸੀਗਾ ਵੀ ਹਾਂ, ਮੇਰੀਆਂ ਭੈਣਾਂ ਲਈ ਮੇਰੇ ਦਿਲ ਦੇ ਵਿੱਚ ਹਾਲੇ ਵੀ ਪਿਆਰ ਹੈਗਾ, ਬਟ ਮੈਂ ਹੁਣ ਤੁਸੀਂ ਸੁਣਦੀਆਂ ਨਾ, ਤੁਸੀਂ ਸੁਣਦੀਆਂ ਹੋਵੋਗੇ ਤਿੰਨੇ ਜਾਣੀਆਂ, ਹੁਣ ਮੇਰੇ ਦਿਲ ਦੇ ਵਿੱਚ ਕੋਈ ਨਹੀਂ। ਜੇ ਤੁਹਾਨੂੰ ਮੇਰੀ ਲੋੜ ਨਹੀਂ ਹੈਗੀ, ਮੈਨੂੰ ਵੀ ਤੁਹਾਡੀ ਲੋੜ ਨਹੀਂ ਹੈਗੀ ਗੀ। ਆਪਾਂ ਨੂੰ ਤੁਹਾਡੀ ਲੋੜ ਨਹੀਂ ਹੈਗੀ, ਬਸ ਗੱਲ ਖਤਮ ਹੋ ਗਈ।
ਕਿਉਂਕਿ ਸਬਰ ਰੱਖਿਆ ਹੋਇਆ ਸੀ GURMIT ਨੇ ਬਹੁਤ ਵੱਡਾ, ਉਹ ਤੁਸੀਂ ਹਾਂ ਹੁਣ ਇਹ ਤਾਂ ਮੈਨੂੰ ਕਹਿੰਦੇ ਰਹਿੰਦੇ ਕਿੰਨੇ ਦਿਨ ਹੋ ਗਏ, ਇਹਨਾਂ ਨੇ ਸਬਰ ਤਾਂ ਬਹੁਤ ਰੱਖਿਆ ਵੀ ਚੱਲ ਕੋਈ ਨਾ ਹੋ ਜੂ ਹੋ ਜੂ, ਬਟ ਇਹ ਕਹਿੰਦੇ ਮੈਂ ਇਹ ਤਾਂ ਆਪਦੇ ਆਪ ਨੂੰ ਕੋਸਦੇ ਵੀ ਮੈਂ ਕਰੀ ਕੀ ਜਾਂਦਾ ਸੀ ਉਹਨਾਂ ਪਿੱਛੇ, ਵੀ ਮੈਂ ਐਂ ਕਰ ਲੂੰ ਐਂ ਕਰੂ, ਉਹਨਾਂ ਨੇ ਆਪ ਹੀ ਗਵਾ ਲਿਆ।
ਕੋਈ ਰਿਸ਼ਤਾ ਨਹੀਂ ਮੇਰਾ, ਕੋਈ ਰਿਸ਼ਤਾ ਨਹੀਂ ਮੇਰਾ ਤੁਹਾਡੇ ਨਾਲ, ਬਸ।
ਚਲੋ ਉਹ ਕਿੰਨਾ ਕੁ ਟਾਈਮ ਆ, ਠੀਕ ਆ। ਕਹਿੰਦੇ ਹੁੰਦੇ ਆ ਜਿਹੜੇ ਪੇਕੇ ਆ ਜੇ ਮਾਵਾਂ ਤੋਂ ਬਾਅਦ ਨਾ ਭਰਾ ਭਰਜਾਈਆਂ ਨਾਲ ਹੀ ਹੁੰਦੇ ਨੇਗੇ, ਤੇ ਕਹਿੰਦੇ ਹੁੰਦੇ ਆਖਰੀ ਜਿਹੜਾ ਕਫਨ ਉਹ ਵੀ ਪੇਕਿਆਂ ਦਾ ਹੀ ਪੈਂਦਾ ਹੁੰਦਾ ਵਾ। ਤੇ ਮੈਂ ਕਹਿੰਦੀ ਹਾਂ ਇਹਨਾਂ ਨੂੰ ਇਹਨਾਂ ਤੋਂ ਤਾਂ ਰੱਬ ਬਚਾਵੇ। ਇੱਕ ਲਾਸਟ 'ਤੇ ਗੱਲ ਕਹੂੰਗੀ, ਜਿਹੜਾ ਇਹਨਾਂ ਜਿਹਨੇ ਜਿਹਨੇ ਕੀਤੇ ਆ ਕਹਿੰਦੀ ਦੋਹਤੀ ਸੀਗੀ, ਉਹ ਬਹੁਤ ਬੋਲਦੀ ਸੀਗੀ ਹੈ ਨਾ, ਬੁਰੀਆਂ ਤੋਂ ਸਭ ਬਦ ਦੁਆਵਾਂ ਦਿੱਤੀਆਂ, ਉਹ ਹੈ ਨਹੀਂ ਇਸ ਦੁਨੀਆ ਦੇ ਵਿੱਚ। ਚਾਚੇ ਦਾ ਮੁੰਡਾ ਬੋਲਿਆ ਬਹੁਤ ਜ਼ਿਆਦਾ ਜਦੋਂ ਲੋਕ ਜਿੰਦਾ ਵੱਢਿਆ ਸੀ, ਉਹ ਵੀ ਹੈ ਨਹੀਂ ਇਸ ਦੁਨੀਆ ਦੇ ਵਿੱਚ। ਜਿਹੜੀ ਇਹਨਾਂ ਦੀ ਭੈਣ ਦਾ ਮੁੰਡਾ ਵਾ ਇੰਨਾ ਬੋਲਿਆ, ਉਹ ਵੀ ਇਸ ਦੁਨੀਆ ਵਿੱਚ ਹੈ ਨਹੀਂ, ਠੀਕ ਆ। ਅਤੇ ਜਿਹੜੀ ਇਹਨਾਂ ਦੀ ਭੈਣ ਨਾਲ ਵੀਡੀਓ ਵਾਇਰਲ ਹੋਈਆਂ, ਉਹਦਾ ਖੁਦ ਘਰ ਵਾਲਾ ਨਹੀਂ ਹੈਗਾ, ਉਹ ਖੁਦ ਵੀ ਦੇਖੋ ਤੁਸੀਂ ਹਲੇ ਇੰਨੀ ਉਮਰ ਨਹੀਂ ਹੈਗੀ। ਹਾਂ ਉਹਦੇ ਮੁੰਡੇ ਹੈਗੇ ਨੇ, ਚਲੋ ਮੁੰਡਿਆਂ ਨੂੰ ਤਾਂ ਆਪਦੇ ਵਿਆਹਾਂ 'ਚ ਆਪਦੇ ਘਰ ਵਾਲੀਆਂ 'ਚ ਪੈ ਜਾਣਾ, ਮੈਂ ਅਕਸਰ ਨੂੰ ਲਾਈਫ ਪਾਰਟਨਰ ਹੀ ਕੰਮ ਆਉਂਦਾ ਹੁੰਦਾ। ਅਤੇ ਪਰ ਇਹ ਰੱਬ ਤੋਂ ਨਹੀਂ ਡਰਦੀਆਂ ਹੈਗੀਆਂ ਬਿਲਕੁਲ ਵੀ ਸਾਡੇ 'ਤੇ ਇੰਨਾ ਨਾ ਕੁਛ ਹੋਇਆ ਵਾ, ਠੀਕ ਆ, ਵੀ ਮੈਨੂੰ ਨਹੀਂ ਪਤਾ ਵੀ ਇਹ ਰੱਬ ਤੋਂ ਵੀ ਉੱਤੇ ਹੋਈਆਂ ਹੋਈਆਂ ਨੇ, ਠੀਕ ਆ। ਅਤੇ ਇਹਨਾਂ ਤੋਂ ਇਹ ਬੈਟ ਮੈਂ ਤਾਂ ਤੁਹਾਨੂੰ ਦੱਸ ਕੇ ਤੁਸੀਂ ਕਹਿ ਰਹੇ ਹੋ ਵੀ ਹਾਏ ਇੱਦਾਂ ਦੇ ਇੱਦਾਂ ਦੀਆਂ ਨੇ, ਬਟ ਇਹਨਾਂ ਤੋਂ ਬਾਕੀ ਸੀਗੇ ਇਹੋ ਜਿਹਿਆਂ ਨਾਲੋਂ ਤਾਂ ਦੂਰ ਚੰਗੇ ਆ ਬਈ, ਰੱਬ ਬਚਾਵੇ ਇਹੋ ਜਿਹੀਆਂ ਭੈਣਾਂ ਤੋਂ। ਅਤੇ
ਭੈਣਾਂ ਤੋਂ ਨਹੀਂ, ਡੈਣਾਂ ਤੋਂ।
ਸਹੀ ਗੱਲ। ਰਹੀ ਗੱਲ ਵੀ ਹਨਾ ਵੀ ਮਰਨ ਮਰਾਉਣ ਦੀ, ਦੇਖੋ ਸਭ ਨੇ ਮਰ ਜਾਣਾ, ਕਿਸੇ ਨੇ ਨਹੀਂ ਇੱਥੇ ਜਿੰਦਾ ਰਹਿਣਾ, ਅਸੀਂ ਵੀ ਮਰਨਾ, ਖਨੀ ਕੱਲ੍ਹ ਨੂੰ ਕੀ ਹੋਣਾ ਕੁਝ ਪਤਾ ਨਹੀਂ ਹੈਗਾ। ਬਟ ਮੈਂ ਕਹਿੰਦੀ ਹਾਂ ਕੋਈ ਚੰਗੇ ਕਰਮ ਕਰਕੇ ਜਾਓ
ਕੀ ਪਤਾ ਹੀ ਗੱਲ ਆ, ਦੇਖੋ ਇਹਨਾਂ ਨੇ ਜਿੰਨਾ ਵੀ ਕੀਤੀਆਂ ਨੇ, ਤੁਸੀਂ ਕੀ ਕੀਤਾ ਵਾ? ਆ ਮੈਂ ਕਹਿੰਦਾ ਮੈਂ ਕੋਈ ਹੰਕਾਰ ਨਹੀਂ ਕਰਦਾ, ਮੈਂ ਕਿੱਥੇ ਬੈਠਾ ਤੇ ਹੁਣ ਮੇਰੇ ਕੋਲੇ ਕੀ ਕੀ ਨਹੀਂ ਹੈਗਾ, ਮੇਰੇ ਕੋਲੇ ਹਰ ਚੀਜ਼ ਆ।
ਉਹੀ ਜਰਨੀ ਹੋ ਰਿਹਾ, ਉਹੀ ਤਾਂ ਜਰਨੀ ਹੋ ਰਿਹਾ।
ਉਹੀ ਤਾਂ ਜਰਨੀ ਹੁੰਦਾ, ਜਰਨੀ ਹੁੰਦਾ। ਤੁਹਾਡੇ ਕੋਲੇ ਹੈ ਕੀ ਆ?
ਜਰਿਆ ਨਹੀਂ ਜਾਂਦਾ।
ਕੁਛ ਵੀ ਨਹੀਂ ਹੈਗਾ। ਇੰਨੀ ਵਧੀਆ ਮੇਰੀ ਵਾਈਫ ਦਿੱਤੀ ਆ, ਇੰਨੇ ਵਧੀਆ ਮੈਨੂੰ ਇੰਸਟਾਗ੍ਰਾਮ 'ਤੇ, YouTube 'ਤੇ ਪਿਆਰ ਕਰਨ ਵਾਲੇ ਮਿਲੇ ਆ, ਭੈਣਾਂ ਨੇ, ਵੀਰ ਨੇ, ਪਰ ਤੁਹਾਡੇ ਕੋਲੇ ਕੀ ਆ? ਤੁਹਾਡੇ ਕੋਲੇ ਕੁਛ ਨਹੀਂ ਹੈਗਾ। ਤੁਸੀਂ ਉਹ ਘਰ ਜਾ ਕੇ ਰਹੋ, ਜਾਓ, ਤਿੰਨੇ ਜਾਣੀਆਂ ਇਕੱਠੀਆਂ ਹੋ ਕੇ ਉੱਥੇ ਜਾ ਕੇ ਰਹੋ, ਜਾਓ।
ਸਹੀ ਗੱਲ ਆ।
ਆਪਦੇ ਘਰ ਛੱਡ ਦਿਓ, ਜਾਓ ਉੱਥੇ ਰਹਿ ਪਵੋ, ਵੀ ਉੱਥੇ ਕਦੇ GURMIT ਆ ਨਾ ਜਾਵੇ, ਠੀਕ ਆ ਨਾ?
ਸਹੀ ਗੱਲ ਆ। ਮੈਂ ਕਹਿੰਦੀ ਇਹਨਾਂ ਨੂੰ ਇੰਨੀਆਂ ਲਾਹਨਤਾਂ ਇੰਸਟਾਗ੍ਰਾਮ ਤੇ ਪਈਆਂ ਨਾ, ਹਾਏ ਹਾਏ, ਅਗਲੇ ਨੇ ਸਿਰਫ ਇਹਨਾਂ ਦੀਆਂ ਹਾਲੇ ਦੋ ਤਿੰਨ ਕੁ ਰਿਕਾਰਡਿੰਗਾਂ ਹੀ ਸੁਣੀਆਂ ਤੇ ਮੈਂ ਕਹਿੰਦੀ ਦੁਨੀਆ ਨੇ ਇਹਨਾਂ ਨੂੰ ਕੀ ਲਾਹਨਤਾਂ ਪਾਈਆਂ ਬਈ, ਹਾਏ ਹਾਏ।
ਜਾਓ ਜਾ ਕੇ ਉੱਥੇ ਜਾਓ।
ਪਰ ਮੈਂ ਕਹਿੰਦੀ ਆ ਵੀ ਇਹਨਾਂ ਨੂੰ ਹਲੇ ਵੀ ਸ਼ਰਮ, ਇਹਨਾਂ ਤੇ ਇੰਨਾ ਕੁਝ ਦੱਸੀਏ ਨਾ, ਇੰਨਾ ਕੁਝ ਜਿਹੜਾ ਇੰਨਾ ਬੀਤਿਆ ਹਨਾ, ਜੇ ਉਹ ਆਪਾਂ ਸਾਰਾ ਕੁਝ ਦੱਸ ਦਈਏ ਨਾ, ਤਾਂ ਬਹੁਤ ਗੱਲਾਂ ਨੇ ਬਰੀਕੀ ਬਰੀਕੀ ਵਾਲੀਆਂ, ਜੇ ਤੁਹਾਨੂੰ ਉਹ ਕੁਝ ਦੱਸ ਦਈਏ ਤਾਂ ਤੁਸੀਂ ਕਹਿਣਾ ਗੋਲੀ ਮਾਰੋ ਇਹ ਜੇ ਭੈਣਾਂ ਨੂੰ।
ਦੁੱਗਣਾ ਤਿੱਗਣਾ, ਦੁੱਗਣਾ ਤਿੱਗਣਾ ਤਾਂ ਮੈਂ ਲੈ ਚੁੱਕਿਆ ਵਾਂ, ਦੁੱਗਣਾ ਤਿੱਗਣਾ ਮੈਂ ਲੈ ਚੁੱਕਿਆ,
ਸਹੀ ਗੱਲ ਆ।
ਠੀਕ ਆ।
ਤੇ ਇੱਕ ਇਹਨਾਂ ਦੀ ਮੈਂ ਤੁਹਾਨੂੰ ਦੱਸਦੀ ਹਾਂ, ਕਹੀ ਸੀ ਨਾ ਗੱਲ, ਕਹਿੰਦੀ ਵੀ ਮੈਨੂੰ ਨਾ ਇਹਨਾਂ ਦੀ ਭੈਣ ਨੇ ਜਿਹੜੇ ਵਾਇਰਲ ਹੋਈਆਂ ਸੀ ਵੀਡੀਓ, ਕਹਿੰਦੀ ਤੂੰ ਔਕਾਤ ਨਹੀਂ ਹੈਗੀ ਤੇਰੀ ਇੰਨੀ, ਕਹਿੰਦੀ ਵੀ ਤੂੰ ਥਾਂ ਲੈ ਕੇ ਦਿਖਾ ਦੀ ਮੈਨੂੰ। ਕਹਿੰਦੀ ਉਹ ਭਾਈ ਥਾਂ ਦਾ ਚੱਕਰ ਨਹੀਂ, ਥਾਂ ਦੇਖ ਕੇ ਮੈਂ ਵਿਆਹ ਨਹੀਂ ਸੀ ਕਰਾਇਆ, ਨਾ ਮੇਰੇ ਘਰਦਿਆਂ ਨੇ ਦੇਖ ਕੇ ਉਹ ਥਾਂ ਨੂੰ ਵਿਆਹ ਕੀਤਾ ਸੀ, ਠੀਕ ਆ। ਮੈਨੂੰ ਕੀ ਚਾਹੀਦਾ ਸੀ? ਥਾਂ ਚਾਹੀਦਾ ਸੀ ਤੁਹਾਡੇ ਤੋਂ, GURMIT ਸੀ ਨਾ, ਮੈਨੂੰ GURMIT ਚਾਹੀਦਾ ਸੀ, ਆ ਬੈਠੇ ਆ ਮੇਰੇ ਕੋਲ, ਮੈਨੂੰ ਹੋਰ ਕੀ ਚਾਹੀਦਾ? ਥਾਂ ਤਾਂ ਮੈਂ ਲੈ ਲਿਆ ਵਾ, ਉਹਦੇ ਨਾਲੋਂ ਦੇਖ ਲਓ ਕਿੰਨਾ ਡਬਲ ਟ੍ਰਿਪਲ ਹੋਣਾ। ਮੈਂ ਕੋਈ ਹੰਕਾਰ ਕੁਛ ਨਹੀਂ ਹੈਗਾ। ਆਹ ਚਾਹੀਦਾ ਸੀ ਮੈਨੂੰ GURMIT, ਇਹ ਹੁਣ ਮੇਰੇ ਕੋਲੇ ਹੈਗਾ ਇੰਨੇ ਸਾਲਾਂ ਤੋਂ, ਪੱਕੀ ਸਟੈਂਪ ਲੱਗ ਚੁੱਕੀ ਆ, ਇਹਨੂੰ ਤੁਸੀਂ ਨਹੀਂ ਮੇਰੇ ਤੋਂ ਖੋਹ ਸਕਦੀਆਂ, ਠੀਕ ਆ। ਮੈਂ ਥਾਂ ਦੀ ਗੱਲ ਕਰਦੀ, ਡੇਢ ਬਿਸਵਾ ਕਿੰਨਾ ਗਾ, ਇਹ ਚਾਹੀਦਾ ਸੀ ਮੈਨੂੰ। ਸਭ ਤੋਂ ਤੁਹਾਡਾ ਮੇਨ ਚੀਜ਼ ਤੁਹਾਡਾ ਥਾਂ, ਤੁਹਾਨੂੰ ਮੇਨ ਥਾਂ ਥਾਂ ਲੱਗੀ ਜਾਂਦਾ ਵਾ ਭਰਾ ਨਾਲੋਂ, ਮੈਨੂੰ ਇਹ ਲੱਗਦਾ ਵਾ ਵੀ ਇਹ ਮੇਰੇ ਨਾਲ ਆ, ਮੈਨੂੰ ਹੋਰ ਕੀ ਚਾਹੀਦਾ, ਮੈਨੂੰ ਮਿਲ ਗਿਆ। ਸਭ ਤੋਂ ਵੱਡੀ ਗੱਲ ਇਹ ਹੁਣ ਤੁਹਾਨੂੰ ਐਂ ਸੀ ਵੀ ਯਾਰ ਇਹ GURMIT ਦੇ ਕੋਲ ਹੈਗਾ ਵਾ ਥਾਂ ਲੈਣ, ਕਹਿੰਦੀ ਥਾਂ ਲੈ ਕੇ ਦਿਖਾਈ, ਔਕਾਤ ਹੈ ਨਹੀਂ। ਔਕਾਤ ਦੀ ਗੱਲ ਕਰਦੇ ਹੋ, ਔਕਾਤ ਮੁਬਾਰਕ ਭੈਣ ਮੇਰੀਏ, ਔਕਾਤ ਤੁਹਾਨੂੰ ਦਿਖਾ ਦੇਣੀ ਸੀਗੀ। ਤੁਹਾਨੂੰ ਲੱਗਿਆ ਹਾਲੇ ਤੁਸੀਂ ਵਹਿਮ 'ਚ ਹੀ ਰਹੋ ਵੀ ਅਸੀਂ ਕੁਛ ਨਹੀਂ ਕਰ ਸਕਦੇ, ਤੁਹਾਨੂੰ ਪਤਾ ਨਹੀਂ ਹਾਲੇ ਹੈਗਾ, ਠੀਕ ਆ। ਉਹ ਤੁਸੀਂ ਲੈ ਕੇ ਪਿੰਡ 'ਚ ਦੋ ਚਾਰ ਜਿਹੜੇ ਆ ਕੇ ਕਹਿੰਦੇ ਛਲਾਰੂ ਲਿਆਏ, ਜਿਨ੍ਹਾਂ ਨੂੰ ਅਸੀਂ ਸੋਚਿਆ ਸੀ ਵੀ ਚੱਲ ਸਮਝਦਾਰ ਹੋਣਗੇ, ਚੱਲ ਕੋਈ ਗੱਲ ਚੱਜ ਦੀ ਕਰਨਗੇ,
ਉਹਨਾਂ ਨੂੰ ਤਾਂ ਆਪ ਨਹੀਂ ਘਰੇ ਕੋਈ ਪੁੱਛਦਾ।
ਉਹਨਾਂ ਨੂੰ ਲਿਆ ਕੇ ਸਾਡੇ ਤੇ ਹਵਾ ਕਰਾਉਣ ਲੱਗੀਆਂ ਸੀਗੀਆਂ ਤੇ ਜਿੱਤ ਕੇ ਵੀ ਹਾਰੀਆਂ ਹੋਈਆਂ ਮਾਂ, ਬੇਸ਼ਰਮ ਹੋਈਆਂ ਹੋਈਆਂ, ਤੁਹਾਨੂੰ ਸਾਰੇ ਲੋਕਾਂ ਨੇ ਲਾਹਨਤਾਂ ਪਾਈਆਂ, ਤਾਂ ਤੁਹਾਡੇ ਉਹ ਕਾਲੇ ਚੱਠੇ ਖੋਲੇ ਨਹੀਂ ਹੈਗੇ, ਮੇਰੇ ਕੋਲ ਇੰਨਾ ਕੁਝ ਪਿਆ ਤੁਹਾਡਾ। ਬਟ ਮੈਂ ਕਹਿੰਦੀ ਨਹੀਂ, ਤੁਹਾਨੂੰ ਉਹ ਰੱਬ ਬੈਠਾ ਤੁਹਾਨੂੰ ਦਈ ਜਾਂਦਾ, ਰੱਬ ਤੁਹਾਨੂੰ ਭੁਗਤ ਹੀ ਰਹੀਆਂ ਤੁਸੀਂ, ਕੋਈ ਚੱਕਰ ਪੈਸਿਆਂ ਦੇ ਲਾਲਚ ਕਰਕੇ ਤੁਸੀਂ ਦੇਖੋ ਕੀ ਕੁਛ ਕੀਤਾ, ਕਿੱਥੇ ਭਰੋਗੀਆਂ।
ਥਾਣੇ ਵਾਲੇ।
ਥਾਣੇ ਵਾਲਾ, ਹਾਂ ਉਹ ਹੋਇਆ ਸੀ, ਉਹ ਸਾਰਾ ਟੋਟਲ ਦੱਸਾਂਗੇ ਉੱਥੇ ਕਿਵੇਂ ਨਿਬੜੀ ਤੇ ਕੀ ਕੀ ਪਿੰਡ ਵਾਲਿਆਂ ਨੇ ਕੀ ਕੀ ਕੀਤਾ, ਸਾਰਾ ਤੁਹਾਨੂੰ ਇੱਕ ਅਗਲੇ ਪਾਰਟ 'ਚ ਦੱਸ ਦਾਂਗੇ। ਉਹ ਰਹਿ ਗਈ ਬਸ ਸਟੋਰੀ ਤੋਂ ਖਤਮ। ਓਕੇ ਜੀ, ਮਿਲਦੇ ਹਾਂ, ਬਾਏ।